ਬੜੀ ਚਰਚਾ ਹੋ ਰਹੀ ਪਿਛਲੇ ਦਿਨਾਂ ਤੋਂ ਕਿ ਪ੍ਰਗਟ ਸਿੰਘ ਹੁਣੀ ਵਿਜੀਲੈਂਸ ਦੀ ਰਡਾਰ ਤੇ ਨੇ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਪਹਿਲਾਂ ਸੁਖਬੀਰ ਬਾਦਲ ਨੇ ਟਰਾਈ ਟਰੂਈ ਕਰ ਲਈ ਸੀਗੀ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਟਰਾਈ ਕਰ ਲਈ ਸੀ, ਉਹਨੇ ਤਾਂ ਫਿਰ ਵਿਜੀਲੈਂਸ ਤੇ ਈਡੀ ਨਾਲ ਇਕੱਠੀ ਕਰ ਲਈ ਸੀ।
ਹੂੰ
ਉਹ ਫਿਰ ਕੋਈ ਮੈਨੂੰ ਕੋਈ ਬਹੁਤੀ
ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਹੋਣਾ ਤੇ ਕਾਰਵਾਈ ਕੀਤੀ ਗਈ, ਉਹ ਕੇਸ ਬੜਾ ਚਰਚਾ ਦੇ ਵਿੱਚ ਚੱਲ ਰਿਹਾ। ਤੁਸੀਂ ਵੀ ਪੁਲਿਸ ਅਫਸਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਸ ਕੇਸ ਦੇ ਵਿੱਚ ਕੋਈ ਦਮਖਮ ਹੈ ਜਿਹੜਾ ਸਰਕਾਰ ਦੇ ਵੱਲੋਂ ਆਧਾਰ ਬਣਾਇਆ ਗਿਆ?
ਚ ਇਹ ਸ਼ੋਅ ਕਰਨਾ ਵੀ ਅਸੀਂ ਤਾਂ ਬਹੁਤ ਵੱਡੇ ਮਗਰਮੱਛ ਫੜ ਲਏ ਤੇ ਬਹੁਤ ਇਦਾਂ ਦੀ ਗੱਲ ਕਰ ਲਈ, ਪਰ ਉਹਦੇ ਚੋਂ ਨਿਕਲ ਕੁਛ ਨਹੀਂ ਰਿਹਾ।
ਮੰਨਿਆ ਜਾਵੇ ਫਿਰ ਕਿ ਜੇ ਹੁਣ ਤਿੰਨਾਂ ਸਰਕਾਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਨਿਕਲਿਆ ਤਾਂ ਇਸ ਵਾਰ ਫਿਰ ਬਿਕਰਮ ਸਿੰਘ ਮਜੀਠੀਆ ਕਲੀਨ ਚਿੱਟ ਲੈ ਕੇ ਬਾਹਰ ਨਿਕਲਣ।
ਮੈਂ ਕਹਿੰਦਾ ਕੋਈ ਲੀਡਰ ਵੀ ਹੋਵੇ, ਕਿਰਦਾਰ ਕੁਸ਼ੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ।
ਜੀ ਹੂੰ
ਜੇ ਉਹ ਰੀਅਲੀ ਇਨਵੋਲਵ ਹੈਗਾ ਤਾਂ ਉਹਨੂੰ ਠੋਕੋ।
ਲੁਧਿਆਣੇ ਦੇ ਵਿੱਚ ਕਾਂਗਰਸ ਤੇ ਆਪ ਦੀ ਫਾਈਟ ਬਹੁਤ ਟਫ ਦੇਖੀ ਜਾ ਰਹੀ ਸੀ। ਕਾਂਗਰਸ ਦੇ ਹਾਰ ਦੇ ਵੱਡੇ ਕਾਰਨ ਤੁਹਾਨੂੰ ਕੀ ਲੱਗਦੇ ਨੇ?
ਦੀ ਦੇਖੋ, ਇੱਕ ਤਾਂ ਲੋਕ ਇਹ ਸੋਚਦੇ ਆ ਵੀ ਹਜੇ ਸਰਕਾਰ ਦਾ ਸਮਾਂ ਹੈਗਾ।
ਤੇ ਕਹਿੰਦੇ ਨੇ ਕਿ ਕਾਂਗਰਸੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਰਹੇ, ਜੇਕਰ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਤਾਂ ਅਸੀਂ ਸੌ ਫੀਸਦੀ ਜਿੱਤਦੇ।
ਇਹ ਨਹੀਂ ਸਮਝੇ ਨਹੀਂ। ਪਹਿਲੀਆਂ ਅਸੀਂ ਪਹਿਲਾਂ ਵੀ ਸਾਡੇ ਪ੍ਰਧਾਨ ਸਾਹਿਬ ਵੀ ਬਾਈ ਇਲੈਕਸ਼ਨ ਹਾਰੇ ਆ, ਸਾਡੇ ਸੁੱਖੀ ਰੰਧਾਵਾ ਵੀ ਹਾਰੇ ਆ, ਉੱਥੇ ਤਾਂ ਕਿਤੇ ਕਾਂਗਰਸ ਡਿਵਾਈਡ ਨਹੀਂ ਸੀ।
ਬਿਲਕੁਲ। ਹੂੰ ਸੁਖਜਿੰਦਰ ਸਿੰਘ ਰੰਧਾਵਾ ਉੱਥੇ ਨਜ਼ਰ ਨਹੀਂ ਆਏ, ਕਹਿੰਦੇ ਮੈਨੂੰ ਬੁਲਾਇਆ ਹੀ ਨਹੀਂ ਗਿਆ।
ਦੇਖੋ, ਮੈਨੂੰ ਤਾਂ ਇਹ ਪਤਾ ਨਹੀਂ ਹੈ, ਪਰ ਮੈਨੂੰ ਤਾਂ ਆਸ਼ੂ ਹੁਣੀ ਇਹ ਗੱਲ ਜ਼ਰੂਰ ਦੱਸੀ ਸੀ ਵੀ ਮੈਂ ਤਾਂ ਤਿੰਨ ਚਾਰ ਫੋਨ ਕੀਤੇ, ਉਹ ਕਿਤੇ ਬਿਜ਼ੀ ਹੋਣਗੇ।
ਜਿਸ ਤਰੀਕੇ ਦੇ ਨਾਲ ਦੋ ਧੜਿਆਂ ਦੇ ਵਿੱਚ ਕਾਂਗਰਸ ਨੂੰ ਦੇਖਿਆ ਜਾ ਰਿਹਾ ਹੈ, ਇਹਦਾ ਨੁਕਸਾਨ ਮੰਨਦੇ ਹੋ ਕਿ ਜੇ ਅਸਲੀਅਤ ਦੇ ਵਿੱਚ ਇਹ ਰਿਹਾ ਤਾਂ ਫਿਰ ਸਤਾਈ 'ਚ ਹੋਊਗਾ?
ਅਸਲੀ ਅਸਲੀਅਤ ਦੇ ਵਿੱਚ ਰਿਹਾ ਤੇ ਇਹਦਾ ਨੁਕਸਾਨ ਡੈਫੀਨੇਟਲੀ ਹੋਊਗਾ। ਸਾਨੂੰ ਸਿਆਣੇ ਬਣਨ ਦੀ ਜ਼ਰੂਰਤ ਹੈਗੀ।
ਕਾਂਗਰਸ ਦੇ ਵਿੱਚ ਅਸਲ ਦੇ ਵਿੱਚ ਲੜਾਈ ਹੈ ਕਿ ਇਹ ਧੜਿਆਂ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਸਰ, ਇਹਦੇ ਵਿੱਚ ਕੁਰਸੀ ਦੀ ਲੜਾਈ ਹੈ ਜਾਂ ਕਾਂਗਰਸ ਨੂੰ ਰਾਈਜ਼ ਕਰਨ ਦੇ ਲਈ ਡਿਫਰੈਂਸ ਆਫ ਓਪੀਨੀਅਨ ਨੇ, ਜਾਂ ਫਿਰ ਜਿਵੇਂ ਸੁਖਜਿੰਦਰ ਰੰਧਾਵਾ ਕਹਿੰਦੇ ਨੇ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਲੜਾਈ ਚੱਲ ਰਹੀ ਹੈ?
ਕੋਈ ਧੜੇ ਤੁੜੇ ਨਹੀਂ ਹੈ, ਕੋਈ ਧੜੇ ਅਮਨਦੀਪ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਪਬਲਿਕ ਦੇ ਵਿੱਚ ਵੀ ਇਹ ਗੱਲਾਂ ਆ ਗਈਆਂ ਕਿ ਕਾਂਗਰਸ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਦੇ ਚਿਹਰੇ ਹੀ ਪੰਜ ਸੱਤ ਨੇ, ਜਿਵੇਂ ਇਹ ਚਰਚਾ ਹੁੰਦੀ ਹੈ ਕਿ ਵਾਕਈ ਇਹ ਲੀਡਰ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਦੇਖੋ, ਮੈਂ ਤਾਂ ਇਸ ਇਸ ਤਰ੍ਹਾਂ ਦੀ ਡੈਮੋਕ੍ਰੇਸੀ ਨੂੰ ਇੱਕ ਫੀਲਡ ਡੈਮੋਕ੍ਰੇਸੀ ਮੰਨਦਾ। ਆਪਾਂ ਜੇ ਕੋਈ ਘਰ ਦੇ ਵਿੱਚ ਵੀ ਸਮੱਸਿਆ ਆਉਂਦੀ ਆ, ਆਪਾਂ ਸੁਲਝਾਉਂਦੇ ਆ।
ਬਿਲਕੁਲ।
ਜਿੱਥੇ ਕਿਸੇ ਨੂੰ ਡਾਂਟਣ ਦੀ ਜ਼ਰੂਰਤ ਹੁੰਦੀ ਉੱਥੇ ਡਾਂਟਦੇ ਆ, ਜਿੱਥੇ ਕਿਸੇ ਨੂੰ ਪਿਆਰ ਨਾਲ ਸਮਝਾਉਣ ਦੀ ਜ਼ਰੂਰਤ ਹੁੰਦੀ ਉੱਥੇ ਪਿਆਰ ਨਾਲ ਸਮਝਾਉਂਦੇ ਆ।
ਹੂੰ ਇਹ ਕੰਮ ਹਾਈ ਕਮਾਂਡ ਦਾ ਹੁੰਦਾ, ਹਾਈ ਕਮਾਂਡ ਇਹ ਕੰਮ ਕਰ ਰਹੀ ਹੈ, ਡਾਂਟਣ ਵਾਲੇ ਨੂੰ ਡਾਂਟ ਰਹੀ ਹੈ, ਸਿਖਾਉਣ ਵਾਲੇ ਨੂੰ ਸਿਖਾ ਰਹੀ ਹੈ। ਮਤਲਬ ਹਾਈ ਕਮਾਂਡ ਦੇ ਕੋਲ ਸਹੀ ਫੀਡਬੈਕ ਨਹੀਂ ਜਾ ਰਹੀ।
ਹੋ ਸਕਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਮੇਰੇ ਨਾਲ ਇਸ ਵੇਲੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਮੌਜੂਦ ਹੈਗੇ ਨੇ। ਪ੍ਰਗਟ ਸਿੰਘ ਹੁਣਾਂ ਬਾਰੇ ਪਿਛਲੇ ਕਈ ਦਿਨਾਂ ਤੋਂ ਸਿਆਸਤ ਦੇ ਵਿੱਚ ਚਰਚਾ ਚੱਲੀ ਕਿ ਪ੍ਰਗਟ ਸਿੰਘ ਹੁਣਾਂ ਤੇ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ, ਪ੍ਰਗਟ ਸਿੰਘ ਸਰਕਾਰ ਦੀ ਰਡਾਰ ਤੇ ਚੱਲ ਰਹੇ ਨੇ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਵੇਲੇ ਕਾਂਗਰਸ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਪਰ ਗੱਲਬਾਤ ਕਰਾਂਗੇ। ਪ੍ਰਗਟ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ ਅਮਨਦੀਪ ਜੀ।
ਸਰ, ਬੜੀ ਚਰਚਾ ਹੋ ਰਹੀ ਪਿਛਲੇ ਦਿਨਾਂ ਤੋਂ ਕਿ ਪ੍ਰਗਟ ਸਿੰਘ ਹੁਣੀ ਵਿਜੀਲੈਂਸ ਦੀ ਰਡਾਰ ਤੇ ਨੇ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੈਨੂੰ ਤਾਂ ਯਾਰ ਪਤਾ ਨਹੀਂ, ਨਾ ਮੈਂ ਕਦੀ ਬਹੁਤਾ ਧਿਆਨ ਹੀ ਕੀਤਾ ਇਹਨਾਂ ਗੱਲਾਂ ਨੂੰ।
ਹੂੰ
ਕਿਉਂਕਿ ਗੌਰਮੈਂਟ ਹੁੰਦੀ ਉਹ ਮਿੰਟ ਮਿੰਟ ਤੇ ਕਈ ਵਾਰੀ ਗੌਰ ਕਰਦੀ ਹੁੰਦੀ ਆ, ਤੇ ਉਹ ਕਰੀ ਜਾਣ, ਮੈਨੂੰ ਤਾਂ ਕੋਈ ਬਹੁਤੀ ਮੈਨੂੰ ਨਹੀਂ ਲੱਗਦਾ ਕੋਈ।
ਜੀ, ਤੁਹਾਨੂੰ ਕੋਈ ਖਦਸ਼ਾ ਲੱਗਦਾ ਕਿ ਕੋਈ ਕੇਸ ਜਿਹਦੇ ਵਿੱਚ ਤੁਹਾਨੂੰ ਕੋਈ ਬਣਾ ਕੇ ਆਧਾਰ ਜਾਂ ਵਿਜੀਲੈਂਸ ਦੇ ਵੱਲੋਂ ਨਾਮਜ਼ਦ ਕੀਤਾ ਜਾ ਸਕਦਾ?
ਦੇਖੋ, ਪਹਿਲਾਂ ਅਮਨਦੀਪ, ਅਸਲੀ ਗੱਲ ਆ, ਪਹਿਲਾਂ ਸੁਖਬੀਰ ਬਾਦਲ ਨੇ ਟਰਾਈ ਟਰੂਈ ਕਰ ਲਈ ਸੀਗੀ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਟਰਾਈ ਕਰ ਲਈ ਸੀ, ਉਹਨੇ ਤਾਂ ਫਿਰ ਵਿਜੀਲੈਂਸ ਤੇ ਈਡੀ ਨਾਲ ਇਕੱਠੀ ਕਰ ਲਈ ਸੀ।
ਹੂੰ ਅੱਛਾ।
ਉਹ ਫਿਰ ਕੋਈ ਮੈਨੂੰ ਕੋਈ ਬਹੁਤੀ ਇਹਨਾਂ ਚੀਜ਼ਾਂ ਨੂੰ ਬੋਦਰ ਨਹੀਂ ਕਰਦਾ। ਉਹਦਾ ਕਾਰਨ ਕੀ ਆ ਕਿ ਮੈਂ ਜਦੋਂ ਤੋਂ ਤੁਰਿਆ ਤੇ ਜੋ ਜੋ ਕੀਤਾ ਹੈਗਾ ਉਹ ਐਵਰੀਥਿੰਗ is on record.
ਹੂੰ ਜੀ।
ਤੇ ਮੈਂ ਮੇਰੀ ਆਪਣੀ ਵੀ ਲਾਈਫ ਜਿਹੜੀ ਥੋੜ੍ਹੀ ਜਿਹੀ ਡਿਸਿਪਲਨਡ ਜੀ ਹੈਗੀ ਆ, ਤੇ ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਕੋਈ ਬਹੁਤਾ ਮੇਰੇ ਤੇ ਪ੍ਰਭਾਵ ਹੈ ਨਹੀਂਗਾ।
ਹੂੰ ਹੂੰ ਸਪੋਰਟਸ ਕਿੱਟ ਘੁਟਾਲੇ ਦਾ ਪਿਛਲੀ ਵਾਰੀ ਵੀ ਜ਼ਿਕਰ ਚੱਲਿਆ ਕੁਝ ਸਮਾਂ ਪਹਿਲਾਂ ਵੀ, ਇਹਦੇ ਵਿੱਚ ਕੁਝ ਹੈ?
ਜੇ ਤੁਹਾਨੂੰ ਪਤਾ ਤਾਂ ਤੁਸੀਂ ਦੱਸ ਦਿਓ, ਮੈਨੂੰ ਤਾਂ ਨਹੀਂ ਪਤਾ ਕੁਛ ਵੀ। ਕਿਉਂਕਿ ਦੇਖੋ, ਇਹ ਕੋਈ ਇੱਦਾਂ ਦਾ ਹੈ ਹੀ ਨਹੀਂ ਹੈ, ਇਹ ਤਾਂ ਕਿਰਦਾਰ ਕੁਸ਼ੀ ਕਰਦੇ ਆ, ਬੇਸਿਕਲੀ ਕੰਟੈਂਟ ਤਿਆਰ ਕਰਦੇ ਆ, ਕੰਟੈਂਟ ਤਿਆਰ ਕਰਕੇ ਫਿਰ ਦੋ ਚਾਰ ਪੰਜ ਸੱਤ ਦਿਨ ਚਲਾਉਂਦੇ ਆ।
ਹੂੰ ਜੀ। ਹੂੰ ਹੂੰ
ਇੱਦੋਂ ਵੱਧ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਕੋਈ ਖਾਸ ਕੋਈ ਉਪਲਬਧੀ ਵੀ ਹੋਵੇ ਜਾਂ ਮਾਨਸਿਕਤਾ ਵੀ ਹੋਵੇ।
ਹੂੰ ਜੀ। ਵਿਜੀਲੈਂਸ ਦੀ ਕਾਰਵਾਈ ਨੂੰ ਲੈ ਕੇ ਇਹ ਵੀ ਸਵਾਲ ਕਹਿੰਦੇ ਨੇ ਕਿ ਇਹ ਗੱਲ ਚੱਲੀ ਕਿੱਥੋਂ ਕਿ ਮਜੀਠੀਏ ਤੋਂ ਬਾਅਦ ਪ੍ਰਗਟ ਸਿੰਘ ਅਗਲਾ ਨੰਬਰ ਹੋ ਸਕਦੇ ਨੇ, ਕਾਂਗਰਸੀ ਲੀਡਰਾਂ ਨੇ ਵੀ ਇਹ ਬਿਆਨ ਦਿੱਤੇ, ਇਹ ਗੱਲ ਆਈ ਕਿੱਥੋਂ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਯਾਰ, ਮੈਂ ਤਾਂ ਕਿਉਂਕਿ ਸੁਣਦਾ ਹੀ ਆ, ਮੈਂ ਵੀ ਆ ਸੋਸ਼ਲ ਮੀਡੀਆ ਤੇ ਸੁਣ ਸੁਣ ਲੈਂਦਾ, ਹੋਰ ਮੈਨੂੰ ਕੋਈ ਕੋਈ ਇੱਦਾਂ ਦੀ ਕੋਈ ਗੱਲ ਮੈਨੂੰ ਸਮਝ ਨਹੀਂ ਆਈ।
ਜੀ ਹੂੰ ਜਿਵੇਂ ਪਿਛਲੇ ਦਿਨੀ ਵਿਜੀਲੈਂਸ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਹੋਣਾ ਤੇ ਕਾਰਵਾਈ ਕੀਤੀ ਗਈ, ਉਹ ਕੇਸ ਬੜਾ ਚਰਚਾ ਦੇ ਵਿੱਚ ਚੱਲ ਰਿਹਾ, ਤੁਸੀਂ ਵੀ ਪੁਲਿਸ ਅਫਸਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਸ ਕੇਸ ਦੇ ਵਿੱਚ ਕੋਈ ਦਮਖਮ ਹੈ ਜਿਹੜਾ ਸਰਕਾਰ ਦੇ ਵੱਲੋਂ ਆਧਾਰ ਬਣਾਇਆ ਗਿਆ?
ਦੇਖੋ ਅਮਨਦੀਪ, ਮੈਨੂੰ ਲੱਗਦਾ ਇਹਦੇ 'ਚ ਤਾਂ ਹੁਣ ਮੰਨ ਲਓ ਹੁਣ ਜਿਹੜਾ ਬਿੱਟੂ ਔਲਖ ਕਹਿ ਰਿਹਾ ਹੈਗਾ, ਕਿਉਂਕਿ ਬਿੱਟੂ ਔਲਖ ਤਾਂ ਜਿੱਦਾਂ ਇਹਨਾਂ ਨੇ ਮੇਨ ਅਕਿਊਜ਼ਡ ਹੀ ਬਣਾਇਆ ਸੀ, ਜਗਜੀਤ ਚਾਹਲ ਤੇ ਬਿੱਟੂ ਔਲਖ, ਤੇ ਉਹਨਾਂ ਦੀ ਜੇ ਗੱਲ ਸੁਣੀਏ ਤਾਂ ਐਂ ਲੱਗਦਾ ਵੀ ਇਹ ਤਾਂ ਬਿਲਕੁਲ ਸਾਰਾ ਕੁਛ ਹੀ ਇੱਕ ਫਲॉਪ ਸ਼ੋਅ ਸੀਗਾ।
ਹੂੰ ਜੀ, ਜੀ।
ਐਕਚੁਅਲੀ ਦੇਖੋ ਹੋਇਆ ਕੀ ਆ ਕਿ ਇਹ ਪੁਲਿਸ ਵੀ ਇੱਦਾਂ ਦੇ ਕੰਮ ਕਰਨ ਲੱਗ ਪਈ, ਪੋਲੀਟੀਕਲ ਪਾਰਟੀਆਂ, ਪੋਲੀਟੀਕਲ ਬੰਦੇ ਵੀ ਇੱਦਾਂ ਦੇ ਕੰਮ ਕਰਨ ਲੱਗ ਪਏ, ਕਿਉਂਕਿ ਉਹਦੇ 'ਚ ਕਹਿ ਲਓ ਕਿ ਰਿਕਵਰੀ ਦਿਖਾਉਣੀ ਜਾਂ ਉਹਦੇ ਵਿੱਚ ਇਹ ਸ਼ੋਅ ਕਰਨਾ ਵੀ ਅਸੀਂ ਤਾਂ ਬਹੁਤ ਵੱਡੇ ਮਗਰਮੱਛ ਫੜ ਲਏ ਤੇ ਬਹੁਤ ਇੱਦਾਂ ਦੀ ਗੱਲ ਕਰ ਲਈ, ਪਰ ਉਹਦੇ 'ਚੋਂ ਨਿਕਲ ਕੁਛ ਨਹੀਂ ਰਿਹਾ।
ਹੂੰ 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 ਬਿਲਕੁਲ।
ਮਤਲਬ ਜਿੱਦਾਂ ਮੈਂ ਜੇ ਆਹ ਜਿਹੜੀਆਂ ਦੋ ਤਿੰਨਾਂ ਦਿਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਸੁਣ ਰਿਹਾ ਹੈਗਾ, ਉਹ ਵੀ ਉਹ ਕਹਿੰਦਾ ਵੀ ਯਾਰ ਆਹ ਦੋ ਬੰਦੇ ਫੜ ਲਓ ਤੇ ਤੁਹਾਨੂੰ ਸਾਰਿਆਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪਤਾ ਲੱਗ ਜੂ ਵੀ ਐਕਚੁਅਲੀ ਇਹ ਘੁਟਾਲਾ ਹੈ ਹੀ ਨਹੀਂ ਸੀਗਾ।
ਜੀ। ਹੂੰ ਹੂੰ
ਕਿਉਂਕਿ ਹੁੰਦਾ ਕੀ ਆ, ਜਦੋਂ ਕੁਛ ਦਿਖਾਉਂਦੇ ਬਹੁਤ ਕੁਛ ਆ, ਉਹ ਪੰਜ ਸੱਤ ਦਿਨ ਮੀਡੀਆ ਸੁਰਖੀਆਂ, ਸੋਸ਼ਲ ਮੀਡੀਆ ਤੇ ਉਹ ਜਿਹੜੀ ਡਿਸਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ, ਪਰ end of the day result ਕਿਤੇ ਨਹੀਂ ਨਿਕਲ ਰਿਹਾ।
ਜੀ। ਹੂੰ ਜੀ। ਹੂੰ
ਕਿਉਂਕਿ ਦੇਖੋ, ਮੈਨੂੰ ਜਿੰਨਾ ਕੁ ਬੇਸਿਕ ਪ੍ਰਿੰਸੀਪਲ ਪਤਾ ਕਿ ਜਿਹੜੇ ਜਿਹੜਾ ਜਿਹੜਾ ਕੋਈ ਕੇਸ ਆ, ਮੰਨ ਲਓ ਚਾਹੇ ਉਹ ਬੇਅਦਬੀਆਂ ਦਾ ਕੇਸ ਹੈ, ਚਾਹੇ ਕੋਈ ਡਰੱਗ ਰਿਲੇਟਡ ਕੇਸ ਹੈਗੇ ਆ, ਜੇ ਉਹਦਾ ਮੌਕੇ ਤੋਂ ਰਿਕਵਰੀ ਨਹੀਂ ਹੋਈ ਤੇ ਮੌਕੇ ਤੋਂ ਜਦੋਂ ਇਹ ਹੌਲੀ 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 ਪੋਲੀਟੀਕਲ ਸਿਸਟਮ ਦਾ ਰੂਪ ਧਾਰਨ ਕਰ ਜਾਂਦਾ, ਉਹਦੇ ਵਿੱਚੋਂ ਨਿਕਲਦਾ ਕੁਝ ਨਹੀਂ ਹੈ, ਉਹਦੇ ਵਿੱਚੋਂ ਸਿਵਾਏ ਬਦਨਾਮੀ ਹੋਣ ਤੋਂ।
ਜੀ ਹੂੰ ਜੀ ਜੀ ਹੂੰ ਹੂੰ
ਮੈਨੂੰ ਲੱਗਦਾ ਡਰੱਗਸ ਤਾਂ ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਆ।
ਰਾਈਟ।
ਜਿੰਨੀ ਡਰੱਗ ਬੇਸਿਕਲੀ ਮੈਨੂੰ ਲੱਗਦਾ ਗੁਜਰਾਤ ਤੋਂ ਫੜ ਹੋਈ ਆ ਕਾਂਡਲਾ ਪੋਰਟ ਤੋਂ, ਸ਼ਾਇਦ ਉਨੀ ਕਿਤਿਓਂ ਵੀ ਨਹੀਂ ਰਿਕਵਰੀ ਹੈਗੀ।
ਹੂੰ ਹੂੰ
But at the same time ਅਸੀਂ ਬੇਸਿਕਲੀ ਆਪ ਹੀ ਇੰਨੀ ਕੁ ਬਦਨਾਮੀ ਕਰਾਈ ਜਾਂਦੇ ਆ।
ਹੂੰ ਜੀ।
ਜੇ ਇਹਨੂੰ ਸਾਰੀ ਚੀਜ਼ਾਂ ਨੂੰ ਕਲੱਬ ਕਰਕੇ ਦੇਖੋ ਤਾਂ ਫਿਰ ਇਹਦੇ ਵਿੱਚ ਸਿਵਾਏ ਪੋਲਿਟਿਕਸ ਤੋਂ ਔਰ ਪੁਲਿਸ ਦੀ ਪੋਲਿਟਿਕਸ ਵੀ ਜਿਹੜੀ ਆ,
ਹੂੰ ਹੂੰ ਜੀ।
ਮੈਂ ਪੁਲਿਸ ਦੀ ਪੋਲਿਟਿਕਸ ਇਸ ਕਰਕੇ ਕਹਿੰਦਾ ਕਿਉਂਕਿ ਜਿਹੜਾ ਪੁਲਿਸ ਮਹਿਕਮਾ ਆਪਣੇ ਆਪ ਦੇ ਵਿੱਚ ਹੀ ਮਤਲਬ ਉਹ ਇੱਕ ਸਿੱਟ ਬਣਦੀ ਆ, ਫਿਰ ਦੂਜੀ ਸਿੱਟ ਬਣਦੀ ਆ, ਫਿਰ ਤੀਜੀ ਸਿੱਟ ਬਣਦੀ ਆ।
ਹੂੰ ਜੀ।
ਅੱਛਾ, ਸਿੱਟ ਦਾ ਸਿੱਟ ਨਾਲ ਹੀ ਕੁਛ ਨਹੀਂ ਰਲਦਾ ਬਈ, ਪੁਲਿਸ ਤਾਂ ਇੱਕੋ ਹੀ ਆ ਨਾ।
ਹੂੰ ਰਾਈਟ।
ਇਹਦਾ ਮਤਲਬ ਇਹ ਹੋਇਆ ਕਿ ਯਾਰ ਕੋਈ ਬੰਦਾ ਕਿਸੇ ਤਰ੍ਹਾਂ ਕੰਮ ਕਰਦਾ, ਕੋਈ ਬੰਦਾ ਕਿਸੇ ਤਰ੍ਹਾਂ ਕੰਮ ਕਰਦਾ। ਅਲਟੀਮੇਟਲੀ ਇੰਨਾ ਕੁ ਤਾਂ ਅਸੀਂ ਸਿਆਣੇ ਹੋ ਜਾਈਏ ਵੀ ਉਹਦੇ ਕਨਕਲੂਜਨ ਤੇ ਨਿਕਲ ਆਈਏ ਵੀ ਅਸਲੀਅਤ ਆ ਆ।
ਹੂੰ ਬਿਲਕੁਲ, ਲੋਕ ਵੀ ਸਵਾਲ ਇਹ ਕਰਨ ਲੱਗੇ, ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਹੋਣਾ ਤੇ ਉਹਨਾਂ ਦੀ ਸਰਕਾਰ ਅਕਾਲੀ ਦਲ ਵੇਲੇ ਈਡੀ ਨੇ ਪੁੱਛਗਿੱਛ ਕਰ ਲਈ, ਕਾਂਗਰਸ ਦੇ ਵੇਲੇ ਵੀ ਪਰਚਾ ਉਹਨਾਂ ਦੇ ਉੱਪਰ ਹੋ ਗਿਆ, ਫਿਰ ਐਸਆਈਟੀ ਦੇ ਵੱਲੋਂ ਪੁੱਛਗਿੱਛ ਹੋ ਗਈ, ਕਹਿੰਦੇ ਹੁਣ ਵਿਜੀਲੈਂਸ ਦੇ ਵੱਲੋਂ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਮੰਨ ਮੰਨਿਆ ਜਾਵੇ ਫਿਰ ਕਿ ਜੇ ਹੁਣ ਤਿੰਨਾਂ ਸਰਕਾਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਸਬੂਤ ਨਹੀਂ ਨਿਕਲਿਆ ਤਾਂ ਇਸ ਵਾਰ ਫਿਰ ਬਿਕਰਮ ਸਿੰਘ ਮਜੀਠੀਆ ਕਲੀਨ ਚਿੱਟ ਲੈ ਕੇ ਬਾਹਰ ਨਿਕਲਣਗੇ?
ਨਹੀਂ, ਇਹ ਪਹਿਲਾਂ ਵੀ ਚਾਰ ਪੰਜ ਮਹੀਨੇ ਮੇਰੇ ਖਿਆਲ ਇਸ ਇਹਨਾਂ ਦੀ ਸਰਕਾਰ ਨੇ, ਔਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਹਜੇ ਤੱਕ ਚਲਾਨ ਵੀ ਪੇਸ਼ ਕੀਤਾ ਹੈਗਾ।
ਹੂੰ ਬਿਲਕੁਲ।
ਬਈ ਫਿਰ ਫਿਰ ਜੇ ਕੁਛ ਸਾਰਾ ਕੁਛ ਔਨ ਰਿਕਾਰਡ ਹੈਗਾ ਤੇ ਫਿਰ ਚਲਾਨ ਵੀ ਪੇਸ਼ ਕਰੋ।
ਹੂੰ
ਸੋ ਇਸ ਕਰਕੇ ਇਹ ਇੱਕ ਇੱਕ ਮਜ਼ਾਕ ਜਿਹੜੀ ਆ, ਮੈਨੂੰ ਲੱਗਦਾ ਇਹ ਇਨਵੈਸਟੀਗੇਸ਼ਨ ਘੱਟ ਇੱਕ ਮਜ਼ਾਕ ਦਾ ਨਜ਼ਰੀਆ, ਇੱਕ ਸੋਸ਼ਲ ਮੀਡੀਆ ਤੇ ਕੰਟੈਂਟ ਬਣਾਉਣ ਦਾ ਨਜ਼ਰੀਆ ਇੱਕ ਜ਼ਿਆਦਾ ਬਣ ਗਿਆ, ਜਦ ਕਿ ਬੇਸਿਕਲੀ ਗੱਲ ਤਾਂ ਉਸ ਸੀਰੀਅਸ ਨੇਚਰ ਦੀ ਹੋਣੀ ਚਾਹੀਦੀ ਆ, ਨਾ ਕਿ ਇੱਦਾਂ ਦੀ ਹੋਣੀ ਚਾਹੀਦੀ ਆ ਵੀ ਹਾਂ ਵੀ ਅਸੀਂ ਪੰਜਾਬ ਨਾਲ ਜਾਂ ਪੰਜਾਬ ਦੇ, ਮੈਂ ਕਹਿੰਦਾ ਕੋਈ ਲੀਡਰ ਵੀ ਹੋਵੇ, ਕਿਰਦਾਰ ਕੁਸ਼ੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ।
ਜੀ। ਹੂੰ ਹੂੰ ਬਿਲਕੁਲ। ਜੀ। ਹੂੰ
ਜੇ ਉਹ ਰੀਅਲੀ ਇਨਵੋਲਵ ਹੈਗਾ ਤਾਂ ਉਹਨੂੰ ਠੋਕੋ।
ਹੂੰ
ਤੇ ਕੋ ਹੌਲੀ ਹੌਲੀ ਪੋਲੀਟੀਕਲ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੌਲੀ ਹੌਲੀ ਘਟਦਾ ਜਾ ਰਿਹਾ, ਜਿਹੜਾ ਕਿ ਕਿਓਸ ਦੀ ਨੈਕਸਟ ਲੈਵਲ ਹੈਗਾ।
ਹੂੰ ਬਿਲਕੁਲ। ਸਰਕਾਰ ਵੀ ਇਹ ਗੱਲ ਕਹਿੰਦੀ, ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਪਹਿਲਾਂ ਕਾਰਵਾਈ ਨਹੀਂ ਕੀਤੀ ਕਹਿੰਦੇ ਸਰਕਾਰਾਂ ਨੇ, ਜਾਂ ਅਕਾਲੀ ਦਲ ਦੇ ਸਰਕਾਰ ਵੇਲੇ ਕਹਿੰਦੇ ਉਸ ਵੇਲੇ ਕਾਰਵਾਈ ਨਹੀਂ ਕੀਤੀ। ਜਦੋਂ ਇਹ ਭੋਲੇ ਦਾ ਕੇਸ ਸਾਹਮਣੇ ਆਇਆ ਉਦੋਂ ਮੈਨੂੰ ਲੱਗਦਾ ਤੁਸੀਂ ਵੀ ਅਕਾਲੀ ਦਲ ਦੇ ਵਿੱਚ ਸੀਗੇ, ਸਰਕਾਰ ਦਾ ਉਦੋਂ ਰਵੱਈਆ ਕੀ ਸੀ? ਸਰਕਾਰ ਸੀਰੀਅਸ ਸੀ ਕਿ ਸਾਡੇ ਇੱਕ ਵੱਡੇ ਲੀਡਰ ਦਾ ਨਾਮ ਆ ਗਿਆ, ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ?
ਦੇਖੋ, ਅਲਟੀਮੇਟਲੀ ਅਮਨਦੀਪ ਹੁੰਦਾ ਕੀ ਆ, ਮੰਨ ਲਓ ਜਦੋਂ ਤੁਸੀਂ ਨਵੇਂ ਨਵੇਂ ਐਮ ਐਲ ਏ ਬਣਦੇ ਆ, ਤੁਹਾਨੂੰ ਕੋਈ ਬਹੁਤੀ ਗੱਲ ਇੱਦਾਂ ਦੀ ਕੋਈ ਕਨਵੇ ਨਹੀਂ ਕਰਦਾ।
ਜੀ। ਹੂੰ
ਹੁਣ ਮੈਂ ਕਹਾਂ ਵੀ ਆਹ ਜਿਹੜੇ ਪਚਾਨਵੇਂ ਛਿਆਨਵੇਂ ਐਮ ਐਲ ਏ ਆ, ਇਹਨਾਂ ਦੇ ਤਾਂ ਜਿਹੜੇ ਬੇਸਿਕਲੀ ਕੈਬਨਿਟ ਕੁਲੀਗ ਹੋ ਸਕਦੇ ਆ, ਜਾਂ ਭਗਵੰਤ ਮਾਨ ਹੋ ਸਕਦਾ, ਜਾਂ ਇਹਨਾਂ ਦੀ ਦਿੱਲੀ ਜਿਹੜੀ ਹਾਈ ਕਮਾਂਡ ਆ ਉਹ ਹੋ ਸਕਦੀ ਆ।
ਹੂੰ ਹੂੰ
ਮੈਨੂੰ ਲੱਗਦਾ ਥੱਲੇ ਬਹੁਤੇ ਐਮ ਐਲ ਏਆਂ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਵੀ ਨਾ ਹੋਵੇ ਵੀ ਕਿੱਥੇ ਕੌਣ ਕੀ ਹੋ ਰਿਹਾ, ਕੌਣ ਕੀ ਨਹੀਂ ਹੋ ਰਿਹਾ।
ਹੂੰ
ਸੋ ਇਸ ਕਰਕੇ ਦੇਖੋ, ਜਿਹੜੇ ਵੀ ਉਸ ਸਮੇਂ ਦੇਖੋ, ਇੱਕ ਤਾਂ ਨੰਬਰ ਗਿਣਤੀ ਹੁੰਦੀ ਆ ਵੀ ਹਾਂ ਵੀ ਇੰਨੇ ਨੰਬਰਾਂ ਵਾਲੀ ਜਿਹੜੀ ਸਰਕਾਰ ਬਣਨੀ ਆ, ਬਟ ਐਮ ਐਲ ਏ ਨੂੰ ਕੋਈ ਬਹੁਤ ਜ਼ਿਆਦਾ ਉਹਦੇ ਵਿੱਚ ਇਨਵੋਲਵ ਨਹੀਂ ਕੀਤਾ ਜਾਂਦਾ।
ਹੂੰ ਜੀ।
ਉਹਨੂੰ ਡੇ ਟੂ ਡੇ ਫੰਕਸ਼ਨਿੰਗ ਦੇ ਵਿੱਚ ਕਿਤੇ ਉਹਨਾਂ ਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਕਿਤੇ ਇਕੱਠੇ ਕਰਕੇ ਉਹਨਾਂ ਨੂੰ ਸਮਝਾਇਆ ਹੀ ਜਾਵੇ ਵੀ ਹਾਂ ਵੀ ਆਹ ਇੱਦਾਂ ਨਹੀਂ ਹੈਗਾ, ਇੱਦਾਂ ਹੈਗਾ।
ਹੂੰ ਹੂੰ
ਸੋ ਇਹਨਾਂ ਦਾ ਤਾਂ ਫਿਰ ਕੰਟਰੋਲ ਹੀ ਸਾਰਾ ਦਿੱਲੀ ਤੋਂ ਹੈਗਾ। ਸੋ ਮੈਨੂੰ ਲੱਗਦਾ ਇਹ ਐਮ ਐਲ ਏਆਂ ਨੂੰ ਤਾਂ ਇਹ ਸਮਝਦੇ ਆ ਵੀ ਯਾਰ ਇਹਨਾਂ ਨੇ ਨੰਬਰ ਪੂਰਾ ਕੀਤਾ ਹੈ, ਇੱਦੋਂ ਗਾਂਹ ਇਹਨਾਂ ਨੂੰ ਕੁਝ ਨਹੀਂ ਦੱਸਣਾ।
ਹੂੰ ਹੂੰ ਵੈਸੇ ਸਰ, ਤੁਹਾਡੀ ਪਰਸਨਲ ਰਾਏ ਮੈਂ ਜਾਣਨਾ ਚਾਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਵਾਲੇ ਕੇਸ ਦੇ ਵਿੱਚ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਕਿ ਜਾਂ ਫਿਰ ਸਰਕਾਰ ਤੋਂ ਸਬੂਤ ਨਹੀਂ ਇਕੱਠੇ ਹੋ ਰਹੇ?
ਯਾਰ ਦੇਖੋ, ਛੇ ਮਹੀਨੇ ਪਹਿਲਾਂ ਜਦੋਂ ਇਹ ਚਾਰ ਪੰਜ ਮਹੀਨੇ ਅੰਦਰ ਲਾ ਕੇ ਆਏ ਆ, ਉਦੋਂ ਸਰਕਾਰ ਨੂੰ ਕਿਹਨੇ ਰੋਕਿਆ ਸੀ?
ਹੂੰ ਹੂੰ
ਉਦੋਂ ਸਰਕਾਰ ਨੂੰ ਕਿਸੇ ਨੇ ਰੋਕਿਆ ਤਾਂ ਨਹੀਂ ਸੀਗਾ ਵੀ ਤੁਸੀਂ ਜਿਹੜੇ ਸਬੂਤ ਆ ਉਹ ਇਕੱਠੇ ਨਾ ਕਰੋ।
ਜੀ। ਹੂੰ
ਤੇ ਹੁਣ ਇਹੋ ਜਿਹੇ ਕਿਹੜੇ ਨਵੇਂ ਸਬੂਤ ਹੈ?
ਹੂੰ
ਕਿਉਂਕਿ ਉਦੋਂ ਵੀ ਜਗਜੀਤ ਚਾਹਲ ਤੇ ਬਿੱਟੂ ਔਲਖ, ਉਦੋਂ ਵੀ ਹੋ ਸਕਦਾ ਕੋਈ ਹੋਰ ਦੋ ਚਾਰ ਬੰਦੇ ਸੱਦੇ ਹੋਣ ਵੀ ਤੁਸੀਂ ਆਣ ਕੇ ਆਪਣੇ ਬਿਆਨ ਦਰਜ ਕਰਾ ਲਓ।
ਰਾਈਟ। ਹੂੰ
ਹੁਣ ਬਿਆਨ ਦਰਜ ਨਾਲ ਕੀ ਹੋਊਗਾ?
ਹਾਂ
ਕੋਈ ਅੱਜ ਦੀ ਤਰੀਕ 'ਚ ਜਦੋਂ ਐਫ ਆਈ ਆਰ ਹੁੰਦੀ ਆ ਉਦੋਂ ਤਾਂ ਬਿਆਨ ਦਰਜ ਹੁੰਦੇ ਆ, ਪਰ ਉਹਦੇ ਤੋਂ ਬਾਅਦ ਜਦੋਂ ਹੁਣ ਜਦੋਂ ਸਿੱਟ ਬਣਦੀ ਆ, ਇਨਵੈਸਟੀਗੇਸ਼ਨ ਹੁੰਦੀ ਆ, ਉਹਦੇ ਤੋਂ ਬਿਆਨਾਂ ਤੋਂ ਅਲਟੀਮੇਟਲੀ ਤਾਂ ਅਸੀਂ ਉੱਥੇ ਕਰੱਕਸ 'ਤੇ ਪਹੁੰਚਣਾ ਹੁੰਦਾ ਜਾਂ ਅਸੀਂ ਉਹ ਸਬੂਤਾਂ 'ਤੇ ਪਹੁੰਚਣਾ ਹੁੰਦਾ ਵੀ ਆਹ ਸਬੂਤ ਹੈਗੇ ਆ।
ਹੂੰ ਜੀ। ਰਾਈਟ।
ਜੇ ਮਨੀ ਟ੍ਰੇਲ ਵੀ ਕਿਤੇ ਉਹ ਕੱਢਣੀ ਹੈਗੀ ਆ, ਅਲਟੀਮੇਟਲੀ ਇਹ ਡੀਏ ਦਾ ਪਰਚਾ ਹੋਇਆ
ਹੂੰ ਜੀ।
ਤੇ ਤੁਰ ਪਏ ਕਿਤੇ ਨਾ ਕਿਤੇ ਡਰੱਗ ਵੱਲ ਨੂੰ।
ਹੂੰ
ਅੱਛਾ, ਡਰੱਗ ਦਾ ਮੈਨੂੰ ਤਾਂ ਇੰਨਾ ਪਤਾ ਵੀ ਐਨ ਡੀ ਪੀ ਐਸ ਦਾ ਐਕਟ ਦਾ ਜਿਹੜਾ ਪਰਚਾ ਹੁੰਦਾ ਉਹਦੇ 'ਚ ਜਿੰਨਾ ਚਿਰ ਰਿਕਵਰੀ ਨਹੀਂ ਹੁੰਦੀ ਉਹਨੂੰ ਕਿਤੇ ਐਸਟੈਬਲਿਸ਼ ਕਰਨਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਹੈਗਾ।
ਜੀ। ਹੂੰ ਹੂੰ ਕੀ ਇਹ ਸਰਕਾਰ ਲਈ ਵੀ ਇਸ ਵੇਲੇ ਚੈਲੰਜ ਬਣ ਗਿਆ ਕਿ ਜਿਵੇਂ ਪਰਚਾ ਹੋਇਆ ਸਰੋਤਾਂ ਤੋਂ ਵੱਧ ਜਾਇਦਾਦ ਦਾ, ਔਰ ਇਹਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਡਰੱਗ ਮਨੀ ਹੋ ਸਕਦੀ ਹੈ, ਐਨਡੀਪੀਐਸ ਕੇਸ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ?
ਯਾਰ ਇਹ ਤਾਂ ਸਰਕਾਰ ਦੇਖੋ, ਇਹ ਤਾਂ ਈਵੈਂਟ ਕ੍ਰੀਏਟ ਕਰਦੀ ਆ, ਈਵੈਂਟ ਤੋਂ ਬਾਅਦ ਉਹਦਾ ਕੰਟੈਂਟ ਤਿਆਰ ਕਰਦੀ ਆ, ਪੰਜ ਸੱਤ ਦਿਨ ਚਲਾਉਂਦੀ ਆ ਤੇ ਉਹਦੀ ਕਿਰਦਾਰ ਕੁਸ਼ੀ ਕਰਕੇ ਉਹਦੇ ਤੋਂ ਬਾਅਦ ਮੰਨ ਲਓ ਹੁਣ ਜਿੱਦਾਂ ਜੇ ਇੱਕ ਚੀਫ ਮਿਨਿਸਟਰ ਇਹ ਕਵੇ ਵੀ ਸਾਡਾ ਡਾਕਟਰ ਜਿਹੜਾ ਸਿੰਗਲਾ ਆ ਉਹਦੇ ਖਿਲਾਫ ਮੇਰੇ ਕੋਲ ਸਬੂਤ ਹੈਗੇ, ਪੱਕੇ ਸਬੂਤ ਹੈਗੇ ਆ ਵੀ ਇਹ ਰਿਸ਼ਵਤ ਮੰਗਦਾ ਸੀ ਜਾਂ ਪਰਸੈਂਟੇਜ ਮੰਗਦਾ ਸੀ, ਤੇ ਉਹਦੀ ਕਲੋਜ਼ਰ ਰਿਪੋਰਟ ਆ ਜਾਵੇ।
ਜੀ। ਹੂੰ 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 ਜੀ। ਹੂੰ ਹੂੰ ਹੂੰ
ਦੇਖੋ, ultimately he is a head of the state.
ਹੂੰ
ਮੈਂ ਕਹਿੰਦਾ ਉਹ ਕਿਸੇ ਹੋਰ ਦੀ ਸਟੇਟਮੈਂਟ ਹੁੰਦੀ ਤਾਂ ਗੱਲ ਸਮਝ ਆਉਂਦੀ ਆ ਵੀ ਯਾਰ ਉਹਦੇ ਕੋਲ ਪ੍ਰੋਪਰ ਇਨਫੋਰਮੇਸ਼ਨ ਨਹੀਂ ਸੀ।
ਰਾਈਟ। ਹੂੰ
ਤੇ ਜੇ ਚੀਫ ਮਿਨਿਸਟਰ ਕੋਲ ਵੀ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ, ਫਿਰ ਤੁਸੀਂ ਕਿਹਦੇ ਤੇ ਯਕੀਨ ਕਰੋਗੇ ਵੀ ਕਿੱਥੇ ਜਾ ਕੇ ਗੱਲ ਖੜਦੀ ਹੈ ਜਾਂ ਸਿਸਟਮ ਕਿੱਥੇ ਖੜਾ ਹੈਗਾ?
ਹੂੰ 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 ਬਿਲਕੁਲ। ਮੈਂ ਲੁਧਿਆਣੇ ਇਲੈਕਸ਼ਨ ਤੇ ਆਉਣਾ ਚਾਹੁੰਦਾ ਸਰ। ਲੁਧਿਆਣੇ ਦੇ ਵਿੱਚ ਕਾਂਗਰਸ ਤੇ ਆਪ ਦੀ ਫਾਈਟ ਬਹੁਤ ਟਫ ਦੇਖੀ ਜਾ ਰਹੀ ਸੀ। ਕਾਂਗਰਸ ਦੇ ਹਾਰ ਦੇ ਵੱਡੇ ਕਾਰਨ ਤੁਹਾਨੂੰ ਕੀ ਲੱਗਦੇ ਨੇ?
ਦੀ ਦੇਖੋ, ਇੱਕ ਤਾਂ ਲੋਕ ਇਹ ਸੋਚਦੇ ਆ ਵੀ ਹਜੇ ਸਰਕਾਰ ਦਾ ਸਮਾਂ ਹੈਗਾ,
ਜੀ।
ਜੇ ਉਹਨੂੰ ਥੋੜ੍ਹਾ ਜਿਹਾ ਡੀਪਲੀ ਦੇਖੀਏ।
ਹੂੰ ਜੀ।
ਦੂਸਰਾ ਇਹ ਆ ਕਿ ਸਾਨੂੰ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈਗੀ ਆ।
ਹੂੰ
ਤੀਸਰੀ ਜਿਹੜੀ ਗੱਲ ਤੇ ਤੁਸੀਂ ਆਉਣਾ ਚਾਹੁੰਦੇ ਆ ਵੀ ਕੀ ਕਾਂਗਰਸ ਡਿਵਾਈਡਡ ਸੀ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਦੇਖੋ ਅਸੀਂ ਪਹਿਲਾਂ ਵੀ ਬਾਈ ਇਲੈਕਸ਼ਨ ਹਾਰੇ ਹੈਗੇ ਆ।
ਹੂੰ ਜੀ। ਹੂੰ ਬਿਲਕੁਲ।
ਅਸੀਂ ਪਹਿਲਾਂ ਵੀ ਸਾਡੇ ਪ੍ਰਧਾਨ ਸਾਹਿਬ ਵੀ ਬਾਈ ਇਲੈਕਸ਼ਨ ਹਾਰੇ ਆ, ਸਾਡੇ ਸੁੱਖੀ ਰੰਧਾਵਾ ਵੀ ਹਾਰੇ ਆ।
ਹੂੰ
ਉੱਥੇ ਤਾਂ ਕਿਤੇ ਕਾਂਗਰਸ ਡਿਵਾਈਡ ਨਹੀਂ ਸੀ ਨਾ।
ਹੂੰ ਪਰ ਡਿਵਾਈਡਡ ਦੀ ਗੱਲ ਸਰ ਤਾਂ ਆਉਂਦੀ ਹੈ, ਜਿਵੇਂ ਸੁਖਜਿੰਦਰ ਸਿੰਘ ਰੰਧਾਵਾ ਵੀ ਬਿਆਨ ਦਿੰਦੇ, ਕਹਿੰਦੇ ਨੇ ਕਿ ਕਾਂਗਰਸੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਰਹੇ, ਜੇਕਰ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਤਾਂ ਅਸੀਂ ਸੌ ਫੀਸਦੀ ਜਿੱਤਦੇ।
ਇਹ ਨਹੀਂ ਸਮਝਦੇ ਨਹੀਂ। ਪਹਿਲੀਆਂ ਦੇਖੋ, ਪਹਿਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਤਾਂ ਫਿਰ ਸਾਰੀ ਕਾਂਗਰਸ ਤਾਂ ਇਕੱਠੀ ਸੀਗੀ, ਪਹਿਲਾਂ ਤਾਂ ਕੋਈ ਰੌਲਾ ਨਹੀਂ ਸੀਗਾ।
ਹੂੰ
ਕਿਉਂਕਿ ਜਲੰਧਰ ਕੀ ਹੋਇਆ, ਓਵਰ ਕਰਾਊਡਡ ਹੋ ਗਿਆ, ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ।
ਜੀ। ਹੂੰ
ਕਿਉਂਕਿ ਜਲੰਧਰ ਦੀ ਜਦੋਂ ਬਾਈ ਇਲੈਕਸ਼ਨ ਆਈ ਤੇ ਸਾਡੇ ਇੰਨੇ ਲੀਡਰ ਇੱਥੇ ਇਕੱਠੇ ਹੋ ਗਏ ਵੀ ਕਈ ਵਾਰੀ ਇੱਕ ਇੱਕ ਬੂਥ ਤੇ ਦੋ ਦੋ ਤਿੰਨ ਤਿੰਨ ਕੰਟੈਸਟਡ ਕੈਂਡੀਡੇਟ, ਜਿਹੜੇ ਐਮ ਐਲ ਏ ਜਾਂ ਕੰਟੈਸਟਡ ਕੈਂਡੀਡੇਟ ਉਹਨਾਂ ਨੂੰ ਕਹਿ ਲਓ, ਉਹ ਇੱਕ ਇੱਕ ਬੂਥ ਤੇ ਇੰਨੇ ਇੰਨੇ ਤੁਰੇ ਫਿਰਦੇ ਸੀ।
ਹੂੰ ਹੂੰ
ਤੇ ਜਿਹੜਾ ਲੋਕਲ ਐਕਚੁਅਲੀ ਕੀ ਆ, ਦੇਖੋ ਅਸਲੀ ਉਹ ਵਰਕਰ ਹੈ ਜਾਂ ਉਹ ਕਾਉਂਸਲਰ ਹੈ ਜਾਂ ਵਾਰਡ ਪ੍ਰਧਾਨ ਹੈ, ਜਿਹਨੇ ਐਕਚੁਅਲੀ ਇਲੈਕਸ਼ਨ ਲੜਨੀ ਹੁੰਦੀ ਆ।
ਹੂੰ ਜੀ। ਹੂੰ ਜੀ। ਹੂੰ ਰਾਈਟ।
ਕਈ ਵਾਰੀ ਕੀ ਹੁੰਦਾ ਕਿ ਉਹ ਲੀਡਰਾਂ ਨੂੰ ਸਾਂਭਣ 'ਚ ਹੀ ਉਹ ਸਮਾਂ ਬਰਬਾਦ ਕਰ ਦਿੰਦਾ, ਇਨਸਟੈਡ ਕਿ ਉਹ ਲੋਕਾਂ ਕੋਲ ਕਨਵਿੰਸ ਕਰਾਉਣ ਲਈ ਜਾਵੇ ਵੀ ਯਾਰ ਆ ਇੱਦਾਂ ਨਹੀਂ ਇੱਦਾਂ ਜਾਂ ਇੱਦਾਂ ਨਹੀਂ ਇੱਦਾਂ।
ਹੂੰ ਹੂੰ
ਮੈਨੂੰ ਲੱਗਦਾ ਓਵਰਲੋਡਿੰਗ ਤੋਂ ਬਚਣ ਲਈ ਜਿੰਨੀ ਕੁ ਉੱਥੇ ਰਿਕੁਆਇਰਮੈਂਟ ਸੀਗੀ, ਕਿਉਂਕਿ ਨਾਰਮਲੀ ਜਦੋਂ ਇੱਕ ਸੌ ਸਤਾਰਾਂ ਜਦੋਂ ਹਲਕਿਆਂ ਦੀ ਇਲੈਕਸ਼ਨ ਹੁੰਦੀ ਆ, ਉਦੋਂ ਸਾਰੇ ਆਪਣੀ ਆਪਣੀ ਲੜਦੇ, ਉਹਦੇ 'ਚ ਕੀ ਪ੍ਰੋਬਲਮ ਹੈ?
ਹੂੰ ਹਾਂ ਹੂੰ ਜੀ। ਹੂੰ ਪਰ ਜਦੋਂ ਜਿਮਨੀ ਚੋਣ ਹੁੰਦੀ ਹੈ ਫਿਰ ਤਾਂ ਪਾਰਟੀ ਦੇ ਵੱਡੇ ਲੀਡਰ ਆ ਕੇ ਪ੍ਰਚਾਰ ਕਰਦੇ ਨੇ। ਸੁਖਜਿੰਦਰ ਸਿੰਘ ਰੰਧਾਵਾ ਉੱਥੇ ਨਜ਼ਰ ਨਹੀਂ ਆਏ, ਕਹਿੰਦੇ ਮੈਨੂੰ ਬੁਲਾਇਆ ਹੀ ਨਹੀਂ ਗਿਆ।
ਦੇਖੋ, ਮੈਨੂੰ ਤਾਂ ਇਹ ਪਤਾ ਨਹੀਂ ਹੈ, ਪਰ ਮੈਨੂੰ ਤਾਂ ਆਸ਼ੂ ਹੋਣੀ ਇਹ ਗੱਲ ਜ਼ਰੂਰ ਦੱਸੀ ਸੀ ਵੀ ਮੈਂ ਤਾਂ ਤਿੰਨ ਚਾਰ ਫੋਨ ਕੀਤੇ, ਉਹ ਕਿਤੇ ਬਿਜ਼ੀ ਹੋਣਗੇ।
ਹੂੰ
ਅੱਛਾ, ਦੂਸਰੀ ਗੱਲ ਇਹ ਆ ਕਿ ਸਾਰੀ ਲੱਗ ਰਹਾ ਲੀਡਰਸ਼ਿਪ ਜਿਹੜੀ ਆ ਉਹ ਓਪਨਿੰਗ 'ਤੇ ਵੀ ਆਈ, ਬਾਅਦ ਵਿੱਚ ਵੀ ਆਈ, ਸੋ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਦੀ ਗੱਲ ਹੈ।
ਹੂੰ ਪਰ ਜਿਵੇਂ ਦਾ ਮਾਹੌਲ ਹੋਇਆ ਸਰ, ਹੁਣ ਤਾਂ ਪਬਲਿਕ ਦੇ ਵਿੱਚ ਹੀ ਆ ਗਿਆ ਸਾਰਾ, ਕਿਉਂਕਿ ਲੀਡਰਾਂ ਨੇ ਬਿਆਨ ਦੇਣੇ ਸ਼ੁਰੂ ਕਰਤੇ। ਜਿਸ ਤਰੀਕੇ ਦੇ ਨਾਲ ਦੋ ਧੜਿਆਂ ਦੇ ਵਿੱਚ ਕਾਂਗਰਸ ਨੂੰ ਦੇਖਿਆ ਜਾ ਰਿਹਾ ਹੈ, ਇਹਦਾ ਨੁਕਸਾਨ ਮੰਨਦੇ ਹੋ ਕਿ ਜੇ ਅਸਲੀਅਤ ਦੇ ਵਿੱਚ ਇਹ ਰਿਹਾ ਤਾਂ ਫਿਰ ਸਤਾਈ ਚ ਹੋਊਗਾ?
ਅਸਲੀ ਅਸਲੀਅਤ ਦੇ ਵਿੱਚ ਰਿਹਾ ਤੇ ਇਹਦਾ ਨੁਕਸਾਨ ਡੈਫੀਨੇਟਲੀ ਹੋਊਗਾ। ਸਾਨੂੰ ਸਿਆਣੇ ਬਣਨ ਦੀ ਜ਼ਰੂਰਤ ਹੈਗੀ ਆ।
ਹੂੰ
ਸਾਨੂੰ ਦੇਖੋ ਅਲਟੀਮੇਟਲੀ ਹੋਇਆ ਕੀ, ਦੁਨੀਆ ਦੇ ਇੱਕ ਕਲਚਰ ਕੀ ਆ, ਦੁਨੀਆ 'ਤੇ ਜਿਹੜੀਆਂ ਕੰਪਨੀਆਂ ਸੀ ਨਾ, ਉਹ ਆਰਗੇਨਾਈਜੇਸ਼ਨ ਵਾਂਗ ਕੰਮ ਕਰਨ ਲੱਗ ਪਈਆਂ।
ਜੀ। ਹੂੰ ਜੀ। ਹੂੰ
ਮੰਨ ਲਓ ਸਵੇਰੇ ਉਹ ਦਸ ਵਜੇ ਕਾਲ ਔਨ ਕਰਦੇ ਹੈਗੇ ਆ, ਸਾਰੇ ਆਨਲਾਈਨ ਹੁੰਦੇ ਆ ਵੀ ਕਿੱਥੇ ਕੀ ਪ੍ਰੋਬਲਮ ਆ, ਕਿੱਥੇ ਕੀ ਪ੍ਰੋਬਲਮ ਆ।
ਜੀ। ਹੂੰ
ਅੱਛਾ, ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀ, ਆਰਗੇਨਾਈਜੇਸ਼ਨ ਸੀ, ਉਹ ਕੰਪਨੀਆਂ ਵਾਂਗ ਕੰਮ ਕਰਨ ਲੱਗ ਪਈਆਂ ਵੀ ਇੱਕ ਬੰਦਾ ਜਿਹੜਾ ਉਹਨੂੰ ਸਾਰਾ ਕੁਝ ਦੇਖੂਗਾ।
ਜੀ। ਹੂੰ
ਸੋ ਇਹ ਪੋਸੀਬਲ ਨਹੀਂ ਹੈਗਾ।
ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਉਸ ਕਲਚਰ ਨੂੰ ਵਧਾਉਣ ਦੀ ਜ਼ਰੂਰਤ ਹੈ, ਸਾਨੂੰ ਸਿਆਣੇ ਬਣਨ ਦੀ ਜ਼ਰੂਰਤ ਹੈਗੀ ਆ, ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਜ਼ਰੂਰਤ ਹੈਗੀ ਆ।
ਹੂੰ ਹੂੰ
ਔਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਇਸ ਤਰ੍ਹਾਂ ਅਸੀਂ ਚੱਲ ਕੇ ਕੋਈ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਜਿਹੜੇ ਆ ਪੰਜਾਬ ਲਈ ਲਿਆ ਸਕਦੇ ਹਾਂ।
ਹੂੰ ਹੂੰ ਕਾਂਗਰਸ ਦੇ ਵਿੱਚ ਅਸਲ ਦੇ ਵਿੱਚ ਲੜਾਈ ਹੈ ਕੀ? ਇਹ ਧੜਿਆਂ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਸਰ, ਇਹਦੇ ਵਿੱਚ ਕੁਰਸੀ ਦੀ ਲੜਾਈ ਹੈ ਜਾਂ ਕਾਂਗਰਸ ਨੂੰ ਰਾਈਜ਼ ਕਰਨ ਦੇ ਲਈ ਡਿਫਰੈਂਸ ਆਫ ਓਪੀਨੀਅਨ ਨੇ, ਜਾਂ ਫਿਰ ਜਿਵੇਂ ਸੁਖਜਿੰਦਰ ਰੰਧਾਵਾ ਕਹਿੰਦੇ ਨੇ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਲੜਾਈ ਚੱਲ ਰਹੀ ਹੈ?
ਕੋਈ ਧੜੇ ਧੁੜੇ ਨਹੀਂ ਹੈ, ਕੋਈ ਧੜੇ ਅਮਨ ਦੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਡਿਫਰੈਂਸ ਆਫ ਓਪੀਨੀਅਨ ਜੈਸ ਹੋਣੀ ਚਾਹੀਦੀ ਹੈ, ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ, ਪਰ ਅਲਟੀਮੇਟਲੀ ਉਹਦਾ ਕਨਕਲੂਜਨ ਵੀ ਹੋਣਾ ਚਾਹੀਦਾ, ਸਿਆਣੀ ਤਰ੍ਹਾਂ ਕਨਕਲੂਜਨ ਹੋਣਾ ਚਾਹੀਦਾ।
ਜੀ। ਹੂੰ ਹੂੰ ਜੀ।
ਮੰਨ ਲਓ ਇੱਕ ਵਾਰੀ ਮੈਂ ਮੈਨੂੰ ਯਾਦ ਆ, ਮੈਂ ਇੱਥੇ ਕੰਪੇਨ ਚੱਲ ਰਹੀ ਸੀ ਅਤੇ ਉੱਥੇ ਇੱਕ ਸ਼ਾਮ ਨੂੰ ਮਤਲਬ ਇੱਕ ਬੰਦਾ ਖੜ੍ਹਾ ਉੱਠ ਕੇ ਕਹਿੰਦਾ ਕਹਿੰਦਾ ਵੀ ਐਮ ਐਲ ਏ ਸਾਹਿਬ ਮੇਰੀ ਗੱਲ ਸੁਣੋ ਪਹਿਲਾਂ।
ਹੂੰ ਹੂੰ
ਕਹਿੰਦਾ ਅੱਜ ਕੱਲ੍ਹ ਨਾ ਪੁਲਿਸ ਚਲਾਨ ਬੜੇ ਕੱਟਣ ਲੱਗ ਪਈ।
ਅੱਛਾ।
ਮੈਂ ਕਿਹਾ ਯਾਰ ਹੋ ਸਕਦਾ ਕਾਗਜ਼ ਪੱਤਰ ਨਾ ਹੋਣਗੇ ਜਾਂ ਕੋਈ ਇੱਦਾਂ ਦੀ ਗੱਲ ਨਾ ਹੋਊਗੀ।
ਹਾਂ।
ਕਹਿੰਦਾ ਨਹੀਂ ਨਹੀਂ ਹੈਲਮਟ ਤੋਂ ਚਲਾਨ, ਕਹਿੰਦਾ ਸਿਰ ਮੇਰਾ, ਪਾਟਣਾ ਮੇਰਾ, ਪੁਲਿਸ ਨੂੰ ਕੀ ਤਕਲੀਫ ਹੈ?
ਹੂੰ ਹੂੰ ਹੂੰ
ਹੁਣ ਜੇ ਇੱਦਾਂ ਦੀ ਆਰਗੂਮੈਂਟ ਤੁਸੀਂ ਰੱਖੋਗੇ ਫਿਰ ਉਹ ਅਲਟੀਮੇਟਲੀ ਗੱਲ ਕਿੱਥੇ ਜਾਊਗੀ?
ਹੂੰ ਹੂੰ
ਮੈਂ ਕਿਹਾ ਯਾਰ ਗੱਲ ਤਾਂ ਤੂੰ ਠੀਕ ਕਰਦਾ ਹੈਗਾ, ਹੁਣ ਇੱਦੋਂ ਸਿਆਣਾ ਬੰਦਾ ਤਾਂ ਮੈਨੂੰ ਲੱਭ ਹੀ ਨਹੀਂ ਸਕਦਾ।
ਹਾਂ।
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇੱਦਾਂ ਦੀਆਂ ਗੱਲਾਂ ਸਾਨੂੰ ਕਿਤੇ, ਕਿਉਂਕਿ ਆਰਗੂਮੈਂਟ ਤੋਂ ਬਾਅਦ ਸਾਨੂੰ ਇੱਕ ਕਨਕਲੂਜਨ 'ਤੇ ਪਹੁੰਚਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਜਿੰਨਾ ਚਿਰ ਅਸੀਂ ਉਸ ਕਨਕਲੂਜਨ 'ਤੇ ਨਹੀਂ ਪਹੁੰਚਾਂਗੇ, ਅਸੀਂ ਹੌਲੀ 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 ਅਸੀਂ ਕੀ ਨੁਕਸਾਨੇ ਜਾਵਾਂਗੇ, ਪੰਜਾਬ ਨੁਕਸਾਨਿਆ ਜਾਊਗਾ, ਕਿਉਂਕਿ ਪੰਜਾਬ ਤਾਂ ਕੋਈ ਹੋਰ ਰਾਹ ਫੜ ਲਊਗਾ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਸੋ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਸਿਆਣਪ ਨਾਲ ਅੱਗੇ ਵਧਣ ਦੀ ਜ਼ਰੂਰਤ ਹੈਗੀ ਹੈ।
ਹੂੰ ਬਿਲਕੁਲ, ਲੋਕ ਇੱਕ ਰਾਹ ਵੀ ਦੇਖਣਾ ਚਾਹੁੰਦੇ ਨੇ ਕਿ ਇੱਕ ਆਪਸ਼ਨ ਲੋਕਾਂ ਦੇ ਕੋਲ ਹੋਣੀ ਚਾਹੀਦੀ ਹੈ, ਪਰ ਲੋਕ ਵੀ ਇਸ ਗੱਲ ਨੂੰ ਲੈ ਕੇ ਕਨਫਿਊਜ਼ ਰਹਿੰਦੇ ਨੇ, ਜਿਵੇਂ ਧੜਿਆਂ ਦੇ ਵਿੱਚ ਲੜਾਈ ਸਾਹਮਣੇ ਆ ਜਾਂਦੀ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਡਿਫਰੈਂਸ ਆਫ ਓਪੀਨੀਅਨ ਹੋਣਾ ਜ਼ਰੂਰ ਚਾਹੀਦਾ ਹੈ, ਕਾਂਗਰਸ ਨੂੰ ਰਾਈਜ਼ ਕਰਨ ਨੂੰ ਲੈ ਕੇ ਲੱਗਦਾ ਕਿ ਹੋਣਾ ਵੀ ਚਾਹੀਦਾ, ਜੇਕਰ ਹੁੰਦਾ ਕਿ ਕਿਵੇਂ ਕਾਂਗਰਸ ਨੂੰ ਰਾਈਜ਼ ਕੀਤਾ ਜਾ ਸਕਦਾ, ਕੀ ਇਹਦੇ ਉੱਪਰ ਸਹਿਮਤੀ ਨਹੀਂ ਬਣ ਪਾਉਂਦੀ ਸਾਰੇ ਲੀਡਰਾਂ ਦੇ ਵਿਚਕਾਰ?
ਕੰਪੈਰੀਟਿਵਲੀ ਘੱਟ ਬਣਦੀ ਆ ਰੀਅਲ।
ਉਹਦਾ ਕਾਰਨ?
ਉਹਦਾ ਕਾਰਨ ਇਹ ਆ ਕਿ ਆਪਣੇ ਆਪਣੇ ਕਈਆਂ ਦੇ ਇੰਟਰਸਟ ਹੁੰਦੇ ਆ ਵੀ ਮੇਰਾ ਬੰਦਾ, ਉਹਦਾ ਬੰਦਾ।
ਹੂੰ ਜੀ।
ਐਕਚੁਅਲੀ ਬੰਦਾ ਕਿਸੇ ਦਾ ਨਹੀਂ ਹੁੰਦਾ, ਰਿਐਲਿਟੀ ਇਹ ਆ ਬੰਦਾ ਸਿਸਟਮ ਦਾ ਹੁੰਦਾ।
ਹੂੰ
ਅਤੇ ਬੰਦਾ ਜਦੋਂ ਤੁਸੀਂ ਆਪਣੀ ਲਾਈਨ ਲੰਬੀ ਮਾਰੋ, ਆਟੋਮੈਟਿਕਲੀ ਬਾਕੀ ਤੁਹਾਨੂੰ ਫੋਲੋ ਕਰਨਗੇ।
ਜੀ। ਹੂੰ
ਤੁਸੀਂ ਕਿਸੇ ਦੀ ਛੋਟੀ ਕਰਕੇ ਆਪਣੀ ਲੰਬੀ ਨਹੀਂ ਕਰ ਸਕਦੇ।
ਜੀ। ਹੂੰ
End of the day it is a competitive world.
ਹੂੰ
ਜਦੋਂ ਤੁਸੀਂ ਕੰਪੀਟੀਟਿਵ ਵਰਲਡ ਦੇ ਵਿੱਚ ਕੰਪੀਟ ਕਰਦੇ ਹੋ, ਤੁਹਾਡੀ ਕੁਆਲਿਟੀ ਨੇ ਹੀ ਪ੍ਰਵੇਲ ਕਰਨਾ,
ਹੂੰ
ਤੁਹਾਡੀ ਕੁਆਲਿਟੀ ਨੇ ਹੀ ਪ੍ਰਵੇਲ ਕਰਨਾ। ਸੋ ਇੰਪਰੂਵ your quality, ਕਿਉਂਕਿ ਜਿਹੜੀ ਗੇਮ ਖੇਡਦੇ ਆ ਉਹਦੇ ਕੁਛ ਉਹਦੇ ਕੁਛ ਰੂਲਸ ਹੁੰਦੇ ਆ।
ਹੂੰ ਜੀ। ਹੂੰ
ਜੇ ਤੁਸੀਂ ਰੂਲਸ ਫੋਲੋ ਨਹੀਂ ਕਰੋਗੇ ਫਿਰ ਉਹ ਗੇਮ ਨਹੀਂ ਹੈਗੀ।
ਹੂੰ ਹੂੰ
So ultimately we have to have certain ideas, we have to have, ਕਿਉਂਕਿ ਅੱਜ ਦੁਨੀਆ ਕਿੱਥੇ ਜਾ ਰਹੀ ਆ, ਅੱਜ ਟੈਕਨੋਲੋਜੀ ਦਾ ਕੀ ਯੂਜ਼ ਹੋ ਰਿਹਾ, ਅੱਛਾ ਲੋਕੀ ਕੀ ਸੋਚਦੇ ਆ, ਜਿਹੜੀ ਸਾਡੀ ਨੈਕਸਟ ਜਨਰੇਸ਼ਨ ਆ ਉਹ ਕਿਸ ਤਰ੍ਹਾਂ ਸੋਚਦੀ ਆ, ਉਹ ਪੋਲੀਟੀਕਲ ਜਿਹੜਾ ਸਿਸਟਮ ਨੂੰ ਕਿਹੋ ਜਿਹਾ ਪ੍ਰਭਾਵਿਤ ਕਰਦੀ ਆ।
ਜੀ। ਹੂੰ ਹੂੰ ਜੀ ਹੂੰ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਇੱਕ ਉਹਨੂੰ ਇੱਕ ਸਿਸਟਮ ਦੇ ਵਿੱਚ ਬੰਨ੍ਹ ਕੇ ਹੀ ਅੱਗੇ ਤੋਰੀਆਂ ਜਾ ਸਕਦੀਆਂ, ਕਿਉਂਕਿ ਇੱਕ ਪਰਿਵਾਰ ਨੂੰ ਵੀ ਤੋਰਨਾ ਕਈ ਵਾਰੀ ਔਖਾ ਹੋ ਜਾਂਦਾ।
ਹੂੰ ਬਿਲਕੁਲ। ਕਹਿੰਦੇ ਹੂੰ ਬਿਲਕੁਲ, ਕਹਿੰਦੇ ਜੀ ਕਹਿੰਦੇ ਪ੍ਰਧਾਨ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰੇ ਲੀਡਰਾਂ ਨੂੰ ਇਕੱਠੇ ਲੈ ਕੇ ਚੱਲਿਆ ਜਾਵੇ। ਰਾਜਾ ਵੜਿੰਗ ਤੁਹਾਨੂੰ ਲੱਗਦਾ ਕਿ ਪਰਫੈਕਟ ਪ੍ਰਧਾਨ ਹੈ ਕਿ ਜਾਂ ਨਹੀਂ?
ਨਹੀਂ, ਮੈਂ ਕੌਣ ਅਸੈਸ ਕਰਨ ਵਾਲਾ ਹੈਗਾ ਕਿ ਹਾਂ ਵੀ ਉਹ ਪਰਫੈਕਟ ਹੈ। ਹਰ ਬੰਦੇ ਦਾ ਇੱਕ ਕੁਛ ਆਪਣਾ ਨਜ਼ਰੀਆ ਹੁੰਦਾ ਜ਼ਿੰਦਗੀ ਜੀਣ ਦਾ, ਉਹਨੇ ਜਿਹੋ ਜਿਹਾ ਸਫ਼ਰ ਕੀਤਾ ਹੁੰਦਾ ਉਹਦੇ ਬਾਰੇ, ਔਰ ਉਹਦੇ ਵਿੱਚੋਂ ਕੁਛ ਨਾ ਕੁਛ ਉਹਨੇ ਅਚੀਵ ਕੀਤਾ ਹੁੰਦਾ, ਕੁਛ ਨਾ ਕੁਛ ਗਾਈਡੈਂਸ ਲਈ ਹੁੰਦੀ ਆ, ਕੁਛ ਨਾ ਕੁਛ ਉਹਦਾ ਰਾਹ ਦਸੇਰਾ ਉਹਨੂੰ ਦਿਸਦਾ ਹੁੰਦਾ ਵੀ ਮੈਂ ਇੱਦਾਂ ਕਰਨਾ ਹੈਗਾ।
ਜੀ। ਹੂੰ
ਸੋ ਤੁਸੀਂ ਆਪਾਂ ਕਹੀਏ ਵੀ ਕੋਈ ਆਪਾਂ ਪ੍ਰਧਾਨ ਨੂੰ ਕਹੀਏ ਵੀ ਤੂੰ ਆਹ ਚੀਜ਼ ਚੇਂਜ ਕਰ ਲਾ ਜਾਂ ਆਹ ਚੀਜ਼ ਚੇਂਜ ਕਰ ਲਾ, ਜਾਂ ਮੈਨੂੰ ਫॉर that matter ਕੋਈ ਕਹੇ ਵੀ ਤੂੰ ਆਹ ਚੇਂਜ ਕਰ ਲਾ, ਮੈਂ ਨਹੀਂ ਕਰਦਾ।
ਹੂੰ ਹੂੰ
ਸੋ ਇਹ ਇਸ ਏਜ ਗਰੁੱਪ 'ਚ ਸਰਟਨ ਹੈਬਿਟਸ ਜਿਹੜੀਆਂ ਤੁਹਾਡੀਆਂ ਬਣ ਚੁੱਕੀਆਂ ਹੁੰਦੀਆਂ।
ਹੂੰ
ਸੋ ਇਸ ਇਸ ਲੇਕਿਨ ਹਾਂ, ਮਤਲਬ ਜੇ ਬੰਦੇ ਨੂੰ ਆਪਣੇ ਆਪ ਨੂੰ ਅਸੈਸਮੈਂਟ ਹੋ ਜਾਵੇ ਵੀ ਮੇਰੇ 'ਚ ਆਹ ਕਮੀ ਪੇਸ਼ੀ ਆ ਤੇ ਆਹ ਮੇਰੇ 'ਚ ਚੰਗੀ ਕੁਆਲਿਟੀ ਆ, ਚੰਗੀ ਨੂੰ ਯੂਜ਼ ਕਰ ਲਓ, ਕਮੀ ਪੇਸ਼ੀ ਨੂੰ ਹੌਲੀ ਹੌਲੀ ਛੱਡੀ ਚਲੋ।
ਹੂੰ ਬਿਲਕੁਲ, ਜਿਵੇਂ ਸਿਆਸੀ ਗਲਿਆਰਿਆਂ ਦੇ ਵਿੱਚ ਜਾਂ ਪਬਲਿਕ ਦੇ ਵਿੱਚ ਵੀ ਇਹ ਗੱਲਾਂ ਆ ਗਈਆਂ ਕਿ ਕਾਂਗਰਸ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਦੇ ਚਿਹਰੇ ਹੀ ਪੰਜ ਸੱਤ ਨੇ, ਜਿਵੇਂ ਇਹ ਚਰਚਾ ਹੁੰਦੀ ਹੈ ਕਿ ਵਾਕਈ ਇਹ ਲੀਡਰ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਦੇਖੋ, ਮੈਂ ਤਾਂ ਇਸ ਇਸ ਤਰ੍ਹਾਂ ਦੀ ਡੈਮੋਕ੍ਰੇਸੀ ਨੂੰ ਇੱਕ ਫੇਲਡ ਡੈਮੋਕ੍ਰੇਸੀ ਮੰਨਦਾ ਜਿਹਦੇ ਵਿੱਚ ਟੀਮ ਤੋਂ ਬਿਨਾਂ
ਜੀ। ਹੂੰ
ਕੋਈ ਇੱਕ ਬੰਦਾ ਵੀ ਕਹਿ ਦੇਵੇ, ਭਾਵੇਂ ਉਹ ਜਿੰਨਾ ਮਰਜ਼ੀ ਇੰਟੈਲੀਜੈਂਟ ਹੋਵੇ, ਵੀ ਉਹ ਇਸ ਪੰਜਾਬ ਨੂੰ ਠੀਕ ਪਾਸੇ ਨੂੰ ਤੋਰ ਸਕਦਾ, ਨਹੀਂ ਤੋਰ ਸਕਦਾ।
ਹੂੰ ਹੂੰ ਬਿਲਕੁਲ।
ਵੀ ਰਿਕੁਆਇਰਡ ਟੀਮ, ਟੀਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ।
ਹੂੰ ਹੂੰ
ਇਸ ਘਰ ਦੀਆਂ ਜਦੋਂ ਅਮਨਦੀਪ ਸਮੱਸਿਆਵਾਂ ਤੁਸੀਂ ਸਮਝੋਗੇ, ਇਸ ਘਰ ਦੇ ਉੱਤੇ ਡੈਟ ਜਿਹੜਾ ਕਿੰਨਾ ਆ, ਇਸ ਘਰ ਦੇ ਜਿਹੜੇ ਬੱਚੇ ਆ ਉਹ ਕੀ ਸਮੇਂ ਦੇ ਹਾਣੀ ਹੈਗੇ ਆ, ਕੀ ਉਹ ਮਾਰਕੀਟੇਬਲ ਹੈਗੇ ਆ ਜਿਹੜੇ ਆਪਣੇ ਆਪ ਲਈ ਰੋਜ਼ੀ ਰੋਟੀ, ਆਪਣੇ ਪਰਿਵਾਰਾਂ ਲਈ ਰੋਜ਼ੀ ਰੋਟੀ ਕਮਾ ਸਕਣ ਤੇ ਸਮਾਜ ਦੇ ਵਿੱਚ ਅੱਗੇ ਵੱਧ ਸਕਣ।
ਜੀ। ਹੂੰ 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 ਜੀ।
ਐਗਰੀਕਲਚਰ ਇਹ ਬੇਸ ਸਟੇਟ ਹੈਗੀ ਆ, ਐਗਰੀਕਲਚਰ ਦੇ ਵਿੱਚ ਅਸੀਂ ਇਹਨੂੰ ਕਿੱਦਾਂ ਮੁਨਾਫੇ ਵਾਲੀ ਸਥਿਤੀ ਦੇ ਵਿੱਚ ਲਿਆ ਸਕਦੇ ਹਾਂ ਤੇ ਆਹ ਜਿਹੜਾ ਕਿਓਸ ਕ੍ਰੀਏਟ ਹੋਇਆ ਆ ਉਹਦੇ ਵਿੱਚੋਂ ਅਸੀਂ ਉਹਨੂੰ ਕੱਢ ਸਕਦੇ ਹਾਂ।
ਹੂੰ ਹੂੰ ਹੂੰ
ਲਾਅ ਐਂਡ ਆਰਡਰ ਦੀ ਕਿਹੋ ਜਿਹੀ ਸਿਚੁਏਸ਼ਨ ਆ ਜਿਹਦੇ ਵਿੱਚ ਪੁਲਿਸ ਕਈ ਕੇਸਾਂ ਦੇ ਵਿੱਚ ਆਪ ਮੁਹਾਰੀ ਹੋਈ ਫਿਰਦੀ ਆ, ਉਹਨੂੰ ਕਿਵੇਂ ਕੰਟਰੋਲ ਕਰਨਾ ਹੈਗਾ।
ਹੂੰ ਹੂੰ ਜੀ।
ਉਹਦੇ ਤੋਂ ਅੱਗੇ ਬੇਸਿਕਲੀ ਆ ਜਿਹੜਾ ਸਾਡਾ ਸਾਰਾ ਇੱਕ ਐਨਵਾਇਰਮੈਂਟ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਾਂ ਇੱਥੋਂ ਦੇ ਲੋਕ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਸਰਟਨ ਆਈਡੀਆਜ਼ ਜਾਂ ਸਰਟਨ ਰਹਿਣ ਸਹਿਣ ਹੈਗਾ, ਤੁਸੀਂ ਉਹਦੇ ਮੁਤਾਬਕ ਨਹੀਂ ਚੱਲੋਗੇ, ਉਹਦੇ ਤੋਂ ਵਿਪਰੀਤ ਚੱਲੋਗੇ।
ਹੂੰ ਬਿਲਕੁਲ।
ਹੁਣ ਪੰਜਾਬੀ ਆ, ਪੰਜਾਬੀ ਦੀ ਇੱਕ ਪੱਕੀ ਹੈਬਿਟ ਆ, ਉਹਨੂੰ ਪਿਆਰ ਨਾਲ ਜੋ ਮਰਜ਼ੀ ਕਰਾ ਲਓ ਉਹਦੇ ਕੋਲੋਂ, ਉਹਨੂੰ ਕਹੋ ਡੰਡੇ ਨਾਲ ਕਰਾਉਂਗਾ, ਉਹਨੇ ਨਹੀਂ ਕਰਨਾ।
ਬਿਲਕੁਲ।
So so some something has to be, ਉਹਨੂੰ ਅਸੈਸ ਕਰਨ ਦੀ ਜ਼ਰੂਰਤ ਹੈਗੀ ਆ।
ਬਿਲਕੁਲ।
ਅਸੈਸ ਕਰਕੇ ਸਿਆਣੇ ਤਰ੍ਹਾਂ। ਹੁਣ ਮੰਨ ਲਓ ਸਾਡੇ ਬੱਚੇ ਆ, ਡਰੱਗ ਵਾਲਾ ਇਸ਼ੂ ਆ, ਡਰੱਗ ਤਾਂ ਕਿੱਥੇ ਨਹੀਂ ਹੈਗਾ, ਇਹ ਗਲੋਬਲ ਪ੍ਰੋਬਲਮ ਹੈ, ਇਹ ਇਕੱਲੇ ਪੰਜਾਬ ਦੀ ਪ੍ਰੋਬਲਮ ਨਹੀਂ ਹੈ।
ਬਿਲਕੁਲ, ਪੰਜਾਬ ਤੋਂ ਵੱਧ ਕਈ ਜਗ੍ਹਾ ਤੇ ਪਰਚੇ।
ਹਾਂ ਅੱਛਾ, ਉਹ- ਉਹਦੇ ਵਿੱਚ ਜੇ ਕੋਈ ਬੱਚੇ ਸਾਡੇ ਇਸ ਬਿਮਾਰੀ ਦੇ ਸ਼ਿਕਾਰ ਹੈ, ਅੱਛਾ, ਉਹਨੂੰ ਅਸੀਂ ਬਾਹਰ ਕਿਵੇਂ ਲੈ ਕੇ ਆਉਣਾ?
ਜੀ।
ਜੇ ਤੁਸੀਂ ਉਹਦੇ ਨਾਲ ਇਨਹਿਊਮਨ ਬਿਹੇਵੀਅਰ ਕਰਦੇ ਆ, ਕਿਉਂਕਿ ਪਹਿਲਾਂ ਹੀ ਉਹ ਮਾਨਸਿਕ, ਦੇਖੋ ਅਲਟੀਮੇਟਲੀ ਤਾਂ ਮਾਨਸਿਕ ਤੌਰ ਤੇ ਬੰਦਾ ਕਮਜ਼ੋਰ ਹੋ ਜਾਂਦਾ ਤੇ ਫਿਰ ਉਹ ਇੱਧਰ ਨੂੰ ਤੁਰਦਾ। ਇਹਦਾ ਮਤਲਬ ਪਹਿਲਾਂ ਉਹਨੂੰ ਆਪਾਂ ਨੂੰ ਬੇਸਿਕਲੀ ਉਹਦੇ ਚੋਂ ਕੱਢਣ ਦੀ ਜ਼ਰੂਰਤ ਹੈਗੀ ਆ।
ਬਿਲਕੁਲ।
ਸੋ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ, ਇਹ ਇਕੱਲੀ ਡੰਡੇ ਨਾਲ ਨਹੀਂ ਚੱਲ ਸਕਦੀ। ਐਕਚੁਅਲੀ ਸਰਕਾਰਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਇਕੱਲੀ ਡੰਡੇ ਨਾਲ ਅਸੀਂ ਚਲਾ ਲਾਂਗੇ ਤਾਂ ਫਿਰ ਇਹ ਠੀਕ ਹੋ ਜੂਗੀ। ਇਹ ਨਹੀਂ ਠੀਕ ਹੋਣੀ। ਆਪਾਂ ਜੇ ਕੋਈ ਘਰ ਦੇ ਵਿੱਚ ਵੀ ਸਮੱਸਿਆ ਆਉਂਦੀ ਆ, ਆਪਾਂ ਸੁਲਝਾਉਂਦੇ ਆ।
ਬਿਲਕੁਲ।
ਜਿੱਥੇ ਕਿਸੇ ਨੂੰ ਡਾਂਟਣ ਦੀ ਜ਼ਰੂਰਤ ਹੁੰਦੀ ਉੱਥੇ ਡਾਂਟਦੇ ਆ, ਜਿੱਥੇ ਕਿਸੇ ਨੂੰ ਪਿਆਰ ਨਾਲ ਸਮਝਾਉਣ ਦੀ ਜ਼ਰੂਰਤ ਹੁੰਦੀ ਉੱਥੇ ਪਿਆਰ ਨਾਲ ਸਮਝਾਉਂਦੇ ਆ। ਸੋ ਸੋ ਇਹ ਪੰਜਾਬ ਆਪਣਾ ਘਰ ਹੈ ਤੇ ਜੇ ਘਰ ਦੇ ਵਿੱਚ ਸਲਾਹ ਨਾ ਹੁੰਦੀ ਹੋਵੇ, ਘਰ ਦੇ ਵਿੱਚ ਬੇਸਿਕਲੀ ਜਿਹਨੂੰ ਡਾਂਟਣਾ ਹੋਵੇ ਡਾਂਟਿਆ ਨਾ ਜਾਵੇ ਤੇ ਜਿਹਨੂੰ ਪਿਆਰ ਕਰਨਾ ਹੋਵੇ ਪਿਆਰ ਨਾ ਕੀਤਾ ਜਾਵੇ, ਉਹ ਸਾਰੀਆਂ ਚੀਜ਼ਾਂ ਜਦੋਂ ਅ, ਇੱਕ ਦੂਸਰੇ ਨਾਲ ਜਦੋਂ ਫਿਰ ਖਹਿੰਦੀਆਂ, ਉਹਦੇ ਫਿਰ ਰਿਜ਼ਲਟ ਮਾੜੇ ਨਿਕਲਦੇ।
ਬਿਲਕੁਲ। ਬਿਲਕੁਲ, ਇਹ ਕੰਮ ਹਾਈ ਕਮਾਂਡ ਦਾ ਹੁੰਦਾ। ਹਾਈ ਕਮਾਂਡ ਇਹ ਕੰਮ ਕਰ ਰਹੀ ਹੈ, ਡਾਂਟਣ ਵਾਲੇ ਨੂੰ ਡਾਂਟ ਰਹੀ ਹੈ, ਸ- ਸਿਖਾਉਣ ਵਾਲੇ ਨੂੰ ਸਿਖਾ ਰਹੀ ਹੈ।
ਦੇਖੋ ਅਮਨਦੀਪ, ਹੁੰਦਾ ਕੀ ਆ, ਮੰਨ ਲਓ ਸਪੋਜ਼ ਮੈਂ ਸੈਕਟਰੀ ਆ ਉੱਥੇ ਉੱਤਰਾਖੰਡ ਦਾ, ਮੈਂ ਉੱਥੇ ਕਈ ਚੀਜ਼ਾਂ ਹੁਣ ਅਸੈਸ ਕਰ ਰਿਹਾ, ਕਿਉਂਕਿ ਟਾਈਮ ਲੱਗਦਾ, ਆਪਾਂ ਕਹੀਏ ਨਾ ਕਿ ਕਿਉਂਕਿ ਦੇਖੋ ਇਹ ਇੱਕ ਵੈਸੇ ਤਾਂ ਇਹ ਆਰਗੇਨਾਈਜ਼ਡ ਸਿਸਟਮ ਇਦਾਂ ਦਾ ਹੋਣਾ ਚਾਹੀਦਾ ਜਿੱਦਾਂ ਇੱਕ ਆਰਗੇਨਾਈਜੇਸ਼ਨ ਤੁਰਦੀ ਹੈਗੀ ਆ ਕਿਉਂਕਿ ਉਹਦੇ ਵਿੱਚ ਜਿਹੜਾ ਸਾਡੇ ਪੁਰਾਣੇ ਅ, ਜਿਹੜੇ ਇੱਥੋਂ ਦੇ ਇੰਚਾਰਜ ਵਗੈਰਾ ਰਹੇ ਆ, ਜਿੱਦਾਂ ਹੁਣ ਥਾਣਿਆਂ ਦੇ ਵਿੱਚ ਆ, ਥਾਣਿਆਂ ਦੇ ਵਿੱਚ ਇੱਕ ਬੇਸਿਕਲੀ ਹੁਣ ਦਸ ਨੰਬਰ ਰਜਿਸਟਰ ਕੀ ਆ, ਪੱਚੀ ਰਜਿਸਟਰ ਹੁੰਦੇ ਆ, ਉਹਦੇ ਵਿੱਚ ਅਲੱਗ-ਅਲੱਗ ਇਨਫੋਰਮੇਸ਼ਨ ਹੁੰਦੀ ਆ।
ਜੀ। ਹਾਂ
ਦਸ ਨੰਬਰ ਰਜਿਸਟਰ ਦਾ ਮਤਲਬ ਵੀ ਉਸ ਏਰੀਏ ਦਾ ਜਿਹੜਾ ਦਸ ਨੰਬਰੀ ਉਹ ਉਹ ਹੁਣ ਪਰ ਉਹ ਜਿਹੜੀਆਂ ਉਹ ਜਿਹੜੀ ਅ, ਸੀ ਨਾ, ਉਹ ਜਿਹੜਾ ਸਾਡਾ ਵਰਕਿੰਗ, ਉਹਦੇ ਵਿੱਚ ਹੀ ਗਿਰਾਵਟ ਆ ਗਈ।
ਜੀ।
ਅਸੀਂ ਕਿਸੇ ਨਾਲ ਸਾਂਝੀ ਨਹੀਂ ਕਰਦੇ। ਨਹੀਂ ਤਾਂ ਪਹਿਲਾਂ ਥਾਣੇਦਾਰ ਨੂੰ ਥਾਣੇਦਾਰ ਦੱਸ ਕੇ ਜਾਂਦਾ ਹੁੰਦਾ ਸੀ ਵੀ ਆਹ ਇੱਦਾਂ ਪਿੰਡ ਆ, ਇੱਦਾਂ ਪਿੰਡ ਆ, ਇੱਦਾਂ ਪਿੰਡ ਆ, ਇਹਦੇ ਵਿੱਚ ਆਹ ਬੰਦਾ ਠੀਕ ਹੈ, ਇਹਦੇ ਵਿੱਚ ਆਹ ਠੀਕ ਹੈ, ਇਹਦੇ ਵਿੱਚ ਆਹ ਠੀਕ ਹੈ। ਜਿਹੜੇ ਦਸ ਨੰਬਰ ਹੀ ਹੁੰਦੇ ਸੀ, ਉਹਨਾਂ ਦੀ ਸਵੇਰੇ ਸ਼ਾਮ ਹਾਜ਼ਰੀ ਲੱਗਦੀ ਸੀ, ਜਿਹੜੇ ਮਤਲਬ ਕਈ ਵਾਰੀ ਹਫ਼ਤੇ ਬਾਅਦ ਹਾਜ਼ਰੀ ਲੱਗਦੀ ਸੀ। ਉਹਦਾ ਕਾਰਨ ਕੀ ਸੀਗਾ ਵੀ ਤਾਂ ਕਿ ਉਹਦੇ ਉਹਦੇ ਪ੍ਰਤੀ ਜਿਹੜਾ ਸਿਸਟਮ ਵੈਲ ਇਨਫੋਰਮਡ ਰਵੇ। ਉਹ ਸਾਰਾ ਕੁਝ ਹੌਲੀ ਹੌਲੀ ਨਿਕਲ ਗਿਆ। ਇਹ ਕਮਜ਼ੋਰੀਆਂ ਆਰਗੇਨਾਈਜੇਸ਼ਨ ਦੇ ਵਿੱਚ ਵੀ ਆਈਆਂ ਹੈਗੀਆਂ। ਸੋ ਸਾਨੂੰ ਇਹ ਸਾਰਿਆਂ ਨੂੰ ਹੌਲੀ ਹੌਲੀ, ਲੇਕਿਨ ਹੋਇਆ ਕੀ ਆ, ਸਾਡਾ ਜਿਹੜਾ ਮਾਈਂਡ ਆ ਉਹ ਓਵਰ ਐਕਸਪਲੋਇਟਡ ਆ।
ਜੀ।
ਵੈਸੇ ਵੀ ਦੁਨੀਆ ਦੇ ਉੱਤੇ ਜਦੋਂ ਦੀ ਟੈਕਨੋਲੋਜੀ ਆਈ ਆ, ਉਹਦੀ ਓਵਰ ਐਕਸਪਲੋਇਟੇਸ਼ਨ ਹੋ ਗਈ, ਜਿਹਦੇ ਕਰਕੇ ਉਹ ਚੀਜ਼ ਜਿਹੜੀ ਘੁੰਮਦੀ ਬਹੁਤ ਦਿਖਦੀ ਆ, ਲੇਕਿਨ ਪ੍ਰੈਕਟੀਕਲ ਲੈਵਲ ਤੇ ਉਹ ਹੈ ਨਹੀਂ ਗੀ।
ਮਤਲਬ ਹਾਈ ਕਮਾਂਡ ਦੇ ਕੋਲ ਸਹੀ ਫੀਡਬੈਕ ਨਹੀਂ ਜਾ ਰਹੀ।
ਹੋ ਸਕਦਾ ਮੈਨੂੰ ਨਹੀਂ ਇਹਦੇ ਬਾਰੇ ਆਈਡੀਆ, ਪਰ ਜਦੋਂ ਵੀ ਕਦੀ ਬੁਲਾਉਂਦੇ ਹੈਗੇ ਆ, ਵੈਸੇ ਉਹਨਾਂ ਦੇ ਆਪਣੇ ਚੈਨਲਸ ਵੀ ਹੈਗੇ ਆ।
ਹੂੰ ਜਿਵੇਂ ਤੁਸੀਂ ਵੀ ਅਸਤੀਫਾ ਦਿੱਤਾ, ਉਸ ਤੋਂ ਬਾਅਦ ਤੁਹਾਡਾ ਮਨਜ਼ੂਰ ਵੀ ਕਰ ਲਿਆ ਗਿਆ, ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ?
ਨਹੀਂ, ਹਜੇ ਤਾਂ ਨਹੀਂ ਬੁਲਾਇਆ, ਹਜੇ ਤਾਂ ਨਹੀਂ ਬੁਲਾਇਆ।
ਹੂੰ
ਜਦੋਂ ਬੁਲਾਉਣਗੇ ਜ਼ਰੂਰ ਜਾਵਾਂਗੇ। ਜਿਹੜੀ ਗੱਲ
ਉੱਪਰ ਇਹ ਮੈਸੇਜ ਕੀ ਜਾ ਰਿਹਾ ਕਾਂਗਰਸ ਨੂੰ ਲੈ ਕੇ, ਜਿਵੇਂ ਕਾਂਗਰਸ ਦੀ ਹਾਰ ਵੀ ਹੋਈ ਲੁਧਿਆਣੇ ਦੇ ਵਿੱਚ, ਹਾਈ ਕਮਾਂਡ ਦੇ ਕੋਲ ਕੀ ਮੈਸੇਜ ਹੈ?
ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਮੈਂ ਤਾਂ ਰੀਸੈਂਟਲੀ ਕੋਈ ਕਿਸੇ ਨਾਲ ਗੱਲ ਬਹੁਤੀ ਲੰਮੀ ਚੌੜੀ ਹੋਈ ਨਹੀਂ।
ਹੂੰ ਪਰ ਕਾਰਨ ਸਵਾਲ ਐਮਐਲਏ ਸਾਹਿਬ ਫੇਰ ਉੱਥੇ ਹੀ ਆ ਜਾਂਦਾ, ਕਹਿੰਦੇ ਦੋ ਹਜ਼ਾਰ ਬਾਈ ਦੇ ਵਿੱਚ ਉਦੋਂ ਐਲੀਗੇਸ਼ਨ ਲੱਗ ਗਏ ਕਿ ਨਵਜੋਤ ਸਿੰਘ ਸਿੱਧੂ ਹੋਣਾ ਦੇ ਕਰਕੇ ਅਸੀਂ ਹਾਰ ਗਏ, ਦੋ ਧੜਿਆਂ ਦੇ ਵਿੱਚ ਕਾਂਗਰਸ ਵੰਡੀ ਰਹੀ, ਪਰ ਹਾਲਾਤ ਫਿਰ ਕਾਂਗਰਸ ਦੇ ਵਿੱਚ ਅੱਜ ਸਟਿਲ ਵੀ ਉਹੀ ਨੇ, ਇਹਦੇ 'ਚ ਸੁਧਾਰ ਤਾਂ ਹੋਇਆ ਨਹੀਂ ਫਿਰ।
ਨਹੀਂ, ਸਾਨੂੰ ਸਾਨੂੰ ਬਿਹਤਰ ਕਰਨ ਦੀ ਜ਼ਰੂਰਤ ਹੈਗੀ ਆ। ਮੈਂ ਔਨ ਰਿਕਾਰਡ ਇਹ ਗੱਲ ਕਹਿਣਾ ਵੀ ਸਾਨੂੰ ਬਿਹਤਰ ਕਰਨ ਦੀ ਜ਼ਰੂਰਤ ਹੈਗੀ ਆ, ਪਰ ਸਿਆਣਪ ਨਾਲ ਬਿਹਤਰ ਕਰਨ ਦੀ ਜ਼ਰੂਰਤ ਹੈਗੀ ਆ।
ਹੂੰ ਇਹ ਫਿਰ ਹਾਈ ਕਮਾਂਡ ਨੂੰ ਜਲਦੀ ਦਖਲ ਦੇਣਾ ਚਾਹੀਦਾ ਫਿਰ।
ਮੈਨੂੰ ਲੱਗਦਾ ਵੀ ਦੇਣਗੇ ਦਖਲ, ਜਲਦੀ ਦੇਣਗੇ ਦਖਲ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
Thank you.